ਵੇਲੇ ਦੀਆਂ ਚੀਜ਼ਾਂ, ਕੁਆਲਿਟੀ ਟਾਹਲੀ ਵਾਲੇ ਮਾਲ, ਉਹ ਮਾਲ ਆ ਜੀ।
ਜੇ ਜਸਕਰਨ ਇਹਨਾਂ ਦੀ ਲੱਕੜ ਲੱਗ ਤਾਂ ਨਹੀਂ ਜਾਊਗੀ?
ਨਾ ਨਾ ਜੀ, 10 ਸਾਲ ਦੀ ਗਾਰੰਟੀ ਆ, ਲੱਗ ਹੀ ਸਾਡੀ ਆ, ਗਾਹਕ ਦੀ ਨਹੀਂ। ਆਪਾਂ 48,500 ਦੇ ਦਾਂਗੇ।
ਮਤਲਬ ਆਮ ਬੈੱਡਾਂ ਦੇ ਰੇਟ ਹੀ,
ਆਮ ਬੈੱਡਾਂ ਦੇ ਰੇਟ ਹੀ ਆ, ਜਿਹੜੇ ਆਮ ਸਨਮਾਈਕੇ ਜਿੰਨੇ ਦੇ ਵਿਕੇ ਜਾਂਦੇ, ਉਹ ਆਪਾਂ ਪਿੱਤਲ 'ਚ ਦੇ ਦਾਂਗੇ।
ਆਮ ਬੈੱਡ ਦੇ ਰੇਟ ਤੁਹਾਨੂੰ ਪਿੱਤਲ ਦਾ ਬੈੱਡ ਮਿਲ ਜੂਗਾ। ਤੇ ਜੇ ਆਹ ਸਸਤਾ ਏ ਤਾਂ ਮਹਿੰਗੇ ਆ ਵੀ ਨਹੀਂ ਹੋਣੇ।
ਆ ਵੀ 48,500 ਰੁਪਏ ਦਾ ਜੀ। ਆ ਵੀ 48,500 ਦਾ, ਇਹ 52,500 ਦਾ।
ਅੱਛਾ, ਆਹ ਬਜ਼ੁਰਗਾਂ ਵਾਲਾ, ਉਹਨਾਂ ਦੇ ਵੇਲੇ ਵਾਲਾ, ਮਤਲਬ ਉਦਾਂ ਮਤਲਬ ਨਿੱਕੇ ਜੇ ਪਿੰਡ ਦਾ ਮੁੰਡੇ ਨੇ ਨਾਂ ਚਮਕਾਤਾ।
ਦੇਖੋ ਡਾਈਨਿੰਗ। ਹਾਂਜੀ ਹਾਂਜੀ
furniture ਜਿਹੜੇ ਦੇਸ਼ ਦੇ ਵਿੱਚ ਪਹੁੰਚ ਨਹੀਂ ਸਕਦਾ ਸੀ ਨਾ, ਉੱਥੇ ਵੀ ਪਹੁੰਚਾਤਾ। ਤੇ ਅੱਜ ਗੱਭਰੂ ਨੇ ਆਪਦੇ ਗਾਹਕਾਂ ਨੂੰ ਖਿੱਚਣ ਵਾਸਤੇ ਇੱਕ ਬਹੁਤ ਘੈਂਟ ਜਿਹਾ ਆਫਰ ਲਾਤਾ। ਜਸਕਰਨ ਬਾਈ, ਪਹਿਲਾਂ ਆਫਰ ਤੇ ਗੱਲ ਕਰੀਏ।
ਹਾਂਜੀ ਹਾਂਜੀ।
ਇਹ ਤਾਂ ਸ਼ੇਰੀ ਹੋਈ ਜਾਂਦੀ ਹੈ, ਇਹ ਤਾਂ ਸ਼ਾਇਰੀ ਹੋਈ ਜਾਂਦੀ ਹੈ ਪ੍ਰੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਨੂੰ ਐਂ ਲੱਗਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਨੂੰ ਲੱਗਦਾ ਵੀ ਅੱਜ ਮੇਰੀ ਪਹਿਲਾਂ ਨਾ ਤੇਰੀ ਵੀਡੀਓ ਤੋਂ ਪਹਿਲਾਂ ਕਪਤਾਨ ਨਾਲ ਮੇਰੀ ਗੱਲ ਹੋ ਗਈ, ਮੈਨੂੰ ਸ਼ੱਕ ਪੈਂਦੀ ਕਪਤਾਨ ਦੀ ਟੱਕਰ 'ਚ ਆਪਾਂ ਨੂੰ ਗੀਤ ਲਿਖਣੇ ਪੈ ਜਾਣੇ ਆ ਅੱਜ। ਆ ਜਾ ਬਾਈ, ਆਫਰਾਂ ਤੇ ਗੱਲ ਆਉਨੇ ਆ ਜਾ।
ਆਹ ਸਭ ਬਲੈਕ।
ਆਉਣ ਦੇ ਬਲੈਕ ਤੇ ਚੱਲ, ਫਿਰ ਬਲੈਕ ਤੇ ਚੱਲ।
ਹਾਂਜੀ,
ਪ੍ਰੀਤ ਕੋਈ ਆਫਰ ਲਾਤਾ, ਕਹਿੰਦੇ ਵੱਡਾ ਆਫਰ ਦੇ ਦੇਣਾ ਅੱਜ। ਖਾਲਸਾ ਜੀ, ਆਪਾਂ ਸਭ ਤੋਂ ਘੱਟ ਬਜਟ ਵਾਲੇ ਬੰਦੇ ਨੂੰ ਵੀ ਖੁਸ਼ੀ ਦੇ ਦੇਣੀ ਆ ਕਿ ਉਹਦੇ ਮਹਿਮਾਨ ਆ ਸੋਫੇ ਤੇ ਬੈਠਣ।
ਬਿਲਕੁਲ ਬਿਲਕੁਲ ਜੀ।
ਹੈਂ
ਇਹ ਵਾਲਾ ਸੋਫਾ ਬਣਾਇਆ ਹੋਇਆ ਜੀ, 3 ਸੀਟ ਉਧਰ ਹੈ ਜੀ, ਕਾਰਨਰ ਆ ਗਿਆ, 3 ਸੀਟ ਇਹ ਆ ਗਈ ਜੀ, ਨਾਲ 32 ਬਾਈ 32 ਦਾ ਟੇਬਲ ਹੈ, ਨਾਲ ਡਿਵਾਈਡਰ ਆ ਗਿਆ ਜੀ।
ਜੀ,
ਇਹ ਸਾਰਾ ਸੋਫਾ ਆਪਾਂ ਕੰਪਲੀਟ 35,000 ਰੁਪਏ ਦੇ ਵਿੱਚ ਦੇ ਦੇਣਾ ਜੀ।
ਘਰੇ ਪਹੁੰਚਦਾ ਕਰੋਗੇ?
ਆਲ ਪੰਜਾਬ ਡਿਲੀਵਰੀ ਫ੍ਰੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ।
35,000 ਰੁਪਏ ਦੇ ਵਿੱਚ ਸੋਫਾ ਘਰੇ ਪਹੁੰਚੂਗਾ। ਹਾਲਾਂਕਿ ਇਹਨਾਂ ਦੀ 1 ਲੱਖ ਦੀ ਸ਼ਾਪਿੰਗ ਤੇ ਡਿਲੀਵਰੀ ਫਰੀ ਆ, ਪਰ ਇਹ 35,000 ਚ ਹੀ ਘਰੇ ਪਹੁੰਚੂਗਾ।
1 ਲੱਖ ਰੁਪਏ ਦੀ ਸ਼ਾਪਿੰਗ ਤੇ ਡਿਲੀਵਰੀ ਫ੍ਰੀ ਆ 35,000 ਰੁਪਏ ਦੇ ਵਿੱਚ ਜੀ।
ਚੱਕੋ, ਇੱਕ ਹੋਰ ਦੇ ਦਿਓ ਬਾਈ ਬਣ ਕੇ, ਇੱਕ ਮੇਰਾ ਵੀਰ ਬਣ ਕੇ ਹੋਰ ਦੇ ਦੇ।
ਇੱਕ ਹੋਰ
ਤੂੰ ਉਹ ਤਰ੍ਹਾਂ ਦੇ ਸੋਫੇ ਤੇ ਲਾਇਆ, ਇੱਕ ਤੇ ਹੋਰ ਦੇ ਦੇ ਜਿਹੜਾ ਥੋੜਾ ਜਿਹਾ ਬਜਟ 'ਚ ਵੱਧ ਹੋਵੇ।
ਆਹ ਵਾਲਾ ਸੋਫਾ ਦੇਖ ਲਓ ਜੀ, ਇਹ 3 3 ਬਣਿਆ ਹੋਇਆ ਜੀ।
ਇਹ ਤੇ ਦੇ ਦੇਗੇ ਆਫਰ।
ਹਾਂਜੀ ਹਾਂਜੀ, ਇਹ ਤੇ ਦੇ ਦਿਓ ਜੀ।
ਚੱਕੋ,
ਇਹ 3 ਸੀਟ ਹੈ, ਆ ਸਾਰੀ ਪਿੱਛੇ ਜਿਹੜੀ ਆ ਫਾਈਬਰ ਪਾਈ ਹੋਈ ਹੈ ਜੀ, ਪੂਰੀ ਹੈਵੀ। 10 ਸਾਲ ਦੀ ਗਾਰੰਟੀ ਹੈ ਜੀ ਇਹਦੀ।
ਮੈਨੂੰ ਬਹਿ ਕੇ ਓ ਹੋ ਹਾਂ,
10 ਸਾਲਾਂ ਦੀ ਗਾਰੰਟੀ ਹੈ। 3 3 ਕਾਰਨਰ ਆ ਗਿਆ, 2 ਸੀਟ ਇੱਧਰ ਆ ਗਈ, 2 ਇੱਧਰ ਆ ਗਈ, 42 42 ਦਾ ਟੇਬਲ ਆ ਗਿਆ ਜੀ ਇਹਦਾ। ਗਾਰੰਟੀ ਵਾਰੰਟੀ 10 ਸਾਲਾਂ ਦੀ।
ਵੱਡਾ ਬਹੁਤ ਆ ਜਗਾੜ।
ਹਾਂਜੀ,
ਕਿੰਨੇ ਦਾ ਦੇ ਦੇਗੇ?
ਇਹ ਵੈਸੇ ਮਾਰਕੀਟ 65 75 ਦਾ, 55,000 ਰੁਪਏ ਦਾ ਦੇ ਦਾਂਗੇ ਜੀ ਆਪਾਂ।
ਤੇ ਇਹ ਵੀ ਘਰੇ ਛੱਡ ਦੇਗਾ।
ਇਹ ਵੀ ਡਿਲੀਵਰੀ ਫ੍ਰੀ ਆਲ ਪੰਜਾਬ, ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ।
ਫਿਰ ਮੈਂ ਯਾਦ ਕਰਾ ਦਿਆਂ, ਇਹ ਲੱਖ ਰੁਪਈਏ ਦੀ ਸ਼ਾਪਿੰਗ ਤੇ ਇਸ ਥਾਂ ਤੋਂ ਡਿਲੀਵਰੀ ਫ੍ਰੀ ਮਿਲਦੀ ਆ। ਹੁਣ ਤੁਸੀਂ ਐਂ ਨਾ ਪੁੱਛੀ ਜਾਓ ਕਿ ਕਿੱਥੇ ਸ਼ਾਪ ਆ, ਤੁਹਾਡੇ ਘਰੇ ਹੀ ਸ਼ਾਪ ਆ। ਜਦੋਂ ਤੁਹਾਡੇ ਘਰੇ ਪਹੁੰਚ ਜਾਣਾ, ਗੱਲ ਮੁੱਕ ਗਈ ਆ।
ਘਰੇ ਪਹੁੰਚ ਜੂਗਾ। ਹਾਂਜੀ ਹਾਂਜੀ,
ਠੀਕ ਹੈ ਕਿ ਨਹੀਂ? ਖਾਲਸਾ ਜੀ ਦੀ ਸ਼ਾਪ ਤੁਹਾਡੇ ਘਰੇ ਆ, ਗੱਲ ਮੁੱਕ ਗਈ ਆ, ਹਨਾ?
ਬਿਲਕੁਲ ਜੀ।
ਹੁਣ ਖਾਲਸਾ ਜੀ ਮਾੜਾ ਜਿਹਾ ਦੂਜੇ ਰੇਟ ਵੀ ਜਾਇਜ਼, ਤਾਂ ਰੇਟ ਤਾਂ ਤੇਰੀ ਰੇਟ ਕੁਆਲਿਟੀ ਤੇਰੀ ਜਾਇਜ਼ ਹੀ ਹੁੰਦੀ ਆ ਜੀ।
ਹਾਂਜੀ ਹਾਂਜੀ। ਇੱਕ ਆਹ ਵਾਲਾ ਸੋਫਾ ਦੇਖ ਲਓ ਜੀ, 3 3 ਸੀਟ ਆ ਗਿਆ ਜੀ, 3 ਇੱਧਰ ਆ ਗਿਆ, ਦੋ ਪਫੀਆਂ ਆ ਗਈਆਂ, ਦੋ ਕੁਰਸੀਆਂ ਆ ਗਈਆਂ, ਵਿਦ ਟੇਬਲ ਆ ਗਿਆ ਜੀ।
ਜੀ।
ਇਹ ਸਾਰਾ ਸੋਫਾ 35,000 ਰੁਪਏ ਦੇ ਵਿੱਚ। ਇਹਦੇ 'ਚ ਤੁਹਾਨੂੰ ਅਨੇਕਾਂ ਹੀ ਮਾਡਲ ਮਿਲ ਜਾਣਗੇ, ਜਿਹੜਾ ਕਲਰ ਤੁਸੀਂ ਬਣਵਾਉਣਾ, ਜਿਵੇਂ ਤੁਸੀਂ ਕਰਨਾ, ਉਵੇਂ ਸੈੱਟ ਹੋ ਜਾਊਗਾ ਜੀ, ਜਿਹੜਾ ਮਰਜ਼ੀ।
ਉਧਰਲੇ ਪਾਸੇ ਨਾ ਫੈਕਟਰੀ ਆ ਪੂਰੀ, ਉਹ ਆਹ ਦੀਵਾਰ ਦੇ ਮਗਰਲੇ ਪਾਸੇ ਇੱਕ ਬਹੁਤ ਵੱਡੀ ਫੈਕਟਰੀ ਆ ਜਿੱਥੇ ਸਾਰਾ ਕੁਝ ਬਣੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਆਹ ਦੱਸ, ਆਹ ਇਹਦੇ ਬਾਰੇ ਗੱਲ ਕਰ ਮਾੜੀ ਜੀ, ਇਹਦੇ ਬਾਰੇ।
ਇਹ ਵੀ ਐ ਲਾ ਲਓ ਜੀ, ਇਹ ਪ੍ਰੀਮੀਅਮ ਸੋਫਿਆਂ ਦੇ ਵਿੱਚ ਆ ਜਾਂਦਾ ਸਾਰਾ, ਬਹੁਤ ਵਧੀਆ ਕੁਆਲਿਟੀ ਹੈ ਇਹਦੀ।
ਸਿਰਾ ਸਿਰਾ ਚੀਜ਼ ਬਣੀ ਆ।
ਇਹ ਸਾਰੇ ਆ ਲੱਕੜ ਦਾ ਕੰਮ ਹੋਇਆ ਹੈ, PU ਇਹਦੇ ਪਾਲਿਸ਼ ਹੋਈ ਵੀ ਹੈ ਸਾਰੀ, ਗਰੰਟੀ ਵਾਰੰਟੀ 10 ਸਾਲਾਂ ਦੀ ਹੈ।
ਕਾਹਦਾ ਬਣਿਆ ਇਹ? ਸਾਗਵਾਨ ਦਾ?
ਇਹ ਸਾਰਾ ਸਾਗਵਾਨ ਦਾ ਬਣਿਆ ਹੋਇਆ ਜੀ, ਸਾਰਾ ਸੋਫਾ ਟੋਟਲੀ ਪੂਰਾ ਪੂਰਾ ਕੁਆਲਿਟੀ ਵਾਲਾ ਮਾਲ ਹੈ।
ਮੇਜ਼ ਮੂਜ ਮੜਿਆ ਪਿਆ ਯਾਰ, ਕਾਹਨੂੰ ਗੱਲਾਂ ਕਰਦੇ ਆ ਹਨਾ?
ਇਹ ਵੀ ਤੁਹਾਨੂੰ ਇਹਦੇ ਤੇ ਵੀ ਆਫਰ ਦੇ ਦਾਂਗੇ 55,000 ਰੁਪਏ ਦੇ ਵਿੱਚ ਜੀ, ਆਲ ਪੰਜਾਬ ਡਿਲੀਵਰੀ ਫਰੀ, ਇਹਦੇ ਤੇ ਵੀ ਆਫਰ ਦੇ ਦਾਂਗੇ।
ਗੱਲ ਸੁਣ ਲੈ ਮੇਰੀ, ਰਾਇ ਕਰ ਲਾ, ਇਹ ਸਾਰਾ 55,000 ਦਾ?
ਨਾ ਨਾ, ਸਾਰਾ 55,000 ਰੁਪਏ ਚ। ਕਾਰਨਰ ਆ ਗਿਆ ਜੀ, 3 2 ਆ ਗਿਆ, ਦੋ ਕੁਰਸੀਆਂ ਆ ਗਈਆਂ, ਟੇਬਲ ਆ ਗਿਆ, ਨਾਲ 2 ਸੀਟਰ ਇੱਧਰ ਆ ਗਿਆ ਜੀ।
ਮੈਂ ਤੁਹਾਨੂੰ ਜਿਸ ਕਾਰਨ, ਸੁਣ ਲੈ ਮੇਰੀ ਗੱਲ, ਵੀਡੀਓ ਡਿਲੀਟ ਕਰ ਦਿਆਂਗੇ, ਇਹ ਸਸਤਾ।
ਨਹੀਂ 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 ਨਹੀਂ, ਜਮਾ ਕਹਿਤੀ ਜਿਹੜੀ ਗੱਲ ਜੀ।
ਮਾੜਾ ਜਿਹਾ ਪਾਸੇ ਹੋਈ, ਮੈਨੂੰ ਇਹਦੇ ਸਾਰੇ ਸੋਫਿਆਂ ਚੋਂ ਮਹਿੰਗਾ ਲੱਗੀ ਜਾਂਦਾ ਇਹ, ਇਹ ਸਾਰਿਆਂ ਨਾਲੋਂ ਸਸਤਾ ਕਹੀ ਜਾਂਦਾ।
ਹਾਂਜੀ, ਇਹਦੇ ਨਾਲ ਬਸ ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ, ਉਹਨੂੰ 55,000 ਰੁਪਏ ਚ ਆਲ ਪੰਜਾਬ ਡਿਲੀਵਰੀ ਫਰੀ ਦੇ ਦਾਂਗੇ।
ਨੈਕਸਟ ਲੈਵਲ ਚੀਜ਼ ਆ, ਮੰਨ ਲਓ ਆਹ ਨਹੀਂ ਮਿਲਣਾ ਤੁਹਾਨੂੰ ਕਿਤੋਂ ਵੀ। ਹਾਂ, ਆਹਾ,
ਆਹ ਵਾਲਾ ਸੋਫਾ ਤਾਂ ਪ੍ਰੀਮੀਅਮ ਸੋਫੇ ਦੇ ਵਿੱਚ ਹੈ ਜੀ। ਜਿਹੜੀ ਸੀਟ ਹੈ, ਬਹੁਤ ਜ਼ਿਆਦਾ ਕੰਫਰਟੇਬਲ ਸੀਟ ਹੈ, ਬੈਠ ਕੇ ਦੇਖੋ ਜੀ।
ਹੂੰ ਹੂੰ
ਕੁਆਲਿਟੀ ਬਹੁਤ ਵਧੀਆ, ਕੁਆਲਿਟੀ ਦੀ ਕੋਈ ਕੰਪਰੋਮਾਈਜ਼ ਨਹੀਂ ਕਿ 10 ਸਾਲ ਦੀ ਗਾਰੰਟੀ ਹੈ ਜੀ।
ਯਾਰ ਇੱਕ ਨਾ ਜਦੋਂ ਮੈਂ ਆਇਆ ਉਦੋਂ ਤੇਰੇ ਕੋਲੇ ਇੱਕ ਮਤਲਬ ਸਾਡੇ ਵਰਗਾ ਇੱਕ ਆਮ ਪਰਿਵਾਰ ਆਇਆ ਹੋਇਆ ਸੀਗਾ, ਗਰੰਟੀ ਤੂੰ ਉਹਨੂੰ ਵੀ 10-10 ਸਾਲ ਦੀ ਦੇਈ ਜਾਂਦਾ ਸੀ।
ਹਾਂਜੀ ਹਾਂਜੀ, ਸਾਰੀ 10 ਸਾਲ ਦੀ, 5 ਸੀਟ ਸੋਫੇ ਤੋਂ ਲੈ ਕੇ 11, 12, 13, 14 ਸੀਟਾਂ ਵਾਲੇ ਦੀ ਵੀ ਗਾਰੰਟੀ ਹੈ,
ਇੱਕ ਆਮ ਜਿਹਾ ਪਰਿਵਾਰ ਆਇਆ ਵਾ ਸੀ, ਨਰਮ ਮਿਹਨਤੀ ਕਿਰਤੀ ਪਰਿਵਾਰ ਆਇਆ ਵਾ ਸੀ ਕੋਈ, ਤੇ ਉਹਨਾਂ ਨੇ ਸਮਾਨ ਸਸਤੇ ਵਾਲਾ ਹੀ ਖਰੀਦਿਆ ਸੀ, ਪਰ ਗਾਰੰਟੀ ਤੁਸੀਂ ਉਹਨੂੰ ਵੀ ਪੂਰੀ ਦੇਈ ਜਾਂਦੇ ਸੀ।
ਉਹਦੀ ਵੀ 10 ਸਾਲ ਦੀ ਗਾਰੰਟੀ। ਹਾਂਜੀ ਹਾਂਜੀ ਹਾਂਜੀ, ਗਾਰੰਟੀ ਫੁੱਲ ਹੈ ਜੀ 10 ਸਾਲ ਦੀ ਹਰ ਚੀਜ਼ ਦੀ। ਇਹ ਨਹੀਂ ਇਕੱਲੀ ਕਹਿਤੀ, ਭੁਗਤਣੀ ਵੀ ਹੈ ਜੀ, ਭੁਗਤਣੀ ਵੀ ਆ। ਠਿੱਪੇ ਵਾਲਾ ਸੋਫਾ ਬਣਿਆ ਹੋਇਆ, ਬਹੁਤ ਹੀ ਅਲਟੀਮੇਟ ਸੋਫਾ ਬਣਿਆ, ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਜ਼ਬਰਦਸਤ ਆ, ਲਾਂਭਾ ਕਿਸੇ ਚੀਜ਼ ਦਾ ਨਹੀਂ।
ਹੂੰ
ਇੱਕ ਆਹ ਵਾਲਾ ਸੋਫਾ, ਇਹ 14 14.5 ਸੀਟਾਂ ਦਾ ਸੋਫਾ ਵੱਡਾ, ਜਿਹਦੇ ਵੱਡੇ ਕਮਰੇ, ਵੱਡਾ ਰੂਮ, ਡਰਾਇੰਗ ਰੂਮ ਵੱਡਾ, ਉਹਨਾਂ ਵਾਸਤੇ ਬਹੁਤ ਹੀ ਸ਼ਾਨਦਾਰ ਪ੍ਰੀਮੀਅਮ ਸੋਫਾ ਬਣਿਆ ਹੋਇਆ, ਬਹੁਤ ਵਧੀਆ ਕੁਆਲਿਟੀ।
ਹੂੰ ਆ ਜੇ ਕਿਸੇ ਨੇ ਇੰਨਾ ਲੈਣਾ ਇੰਨਾ ਲੈ ਲਓ, ਜੇ ਕਿਸੇ ਨੇ ਉਹ ਲੈ ਲਾ ਆਹ ਲੈਣਾ ਲੈ ਲਓ, ਹਨਾ?
ਜਿੰਨਾ ਮਰਜ਼ੀ, ਹਾਂ, ਜਿੰਨਾ ਮਰਜ਼ੀ ਲੈ ਸਕਦੇ ਜੀ,
ਵਿੱਚੋਂ ਤੁਸੀਂ ਕੱਟ ਵੱਢ ਕਰਨਾ ਕਰ ਲਓ।
ਜੋ ਮਰਜ਼ੀ ਕਸਟਮਾਈਜ਼ ਕਸਟਮਰ ਜਿਵੇਂ ਕਹੂਗਾ ਉਹਨਾਂ ਦੇ ਕਹਿਣ ਤੇ। ਇੱਕ ਆਹ ਵਾਲੇ ਸੋਫੇ ਤੇ ਖਾਸ ਆਫਰ ਲੱਗੀ ਹੈ ਜੀ, ਚੈਸਟਰ ਵਾਲੇ ਸੋਫੇ ਤੇ।
ਆ ਜਾਓ ਪ੍ਰੀਤ।
ਇਹ ਨਾ ਲੈ ਲਓ ਵੀ ਕਾਰੀਗਰ ਨੇ ਜੜਿਆ ਹੋਇਆ ਸੋਫਾ ਸਾਰਾ, ਬਹੁਤ ਮਿਹਨਤ ਨਾਲ ਬਣਦਾ ਸੋਫਾ ਇਹ, ਤੇ ਬਹੁਤ ਵਧੀਆ ਕੁਆਲਿਟੀ ਹੈ।
ਹਾਂ,
ਇਹ ਐ ਲਾ ਲਓ ਵੀ ਘਰ ਦਾ ਸ਼ਿੰਗਾਰ ਆ ਸੋਫਾ ਜਿਹੜਾ।
ਹੂੰ ਹੂੰ ਹੂੰ
ਇਹਦਾ ਰੇਟ ਵੀ ਜਿਹੜਾ ਤੁਹਾਨੂੰ ਬਹੁਤ ਬੈਸਟ ਦੇ ਦੇਣਾ ਜੀ, ਬਹੁਤ ਜ਼ਿਆਦਾ ਬੈਸਟ ਰੇਟ ਦੇ ਦੇਣਾ।
ਠੀਕ ਆ।
ਹਾਂਜੀ, ਇਹਦੇ ਵਿੱਚ ਮੰਨ ਕੇ ਚੱਲੋ ਜੀ, ਜਿਹੜਾ ਅਸੀਂ ਵੀ ਪਹਿਲਾਂ ਰਿਟੇਲ ਕੀਤੀ ਹੈ 75,000 ਰੁਪਈਆ, 65,000 ਰੁਪਈਆ ਉੱਥੇ ਵਿਕਦਾ, 55,000 ਰੁਪਏ 'ਚ ਦੇ ਦਾਂਗੇ ਜੀ ਸਾਰਾ ਸੋਫਾ 55,000 ਰੁਪਏ ਦੇ ਵਿੱਚ।
ਕੋਈ ਹੈ ਅੰਦਾਜ਼ਾ ਜਾਂ ਕਿੰਨੇ ਕੁ ਦਾ ਦੇ ਦੋਗੇ? 55,000 ਰੁਪਏ ਚ ਦੇ ਦਿਓਗੇ?
ਇੱਕ ਨਾ ਯਾਰ ਮੈਨੂੰ ਉਧਰਲੇ ਪਾਸੇ ਯਾਰ ਹੁਣ ਤੂੰ ਭੋਰਾ ਇੱਕ ਹੋਰ ਨਰਮ ਰੇਟ ਵਾਲੀਆਂ ਚੀਜ਼ਾਂ ਵੀ ਵਿਖਾਇਆ।
ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇੱਕ ਪਿੱਤਲ ਵਾਲੇ ਬੈੱਡ ਦੇਣੇ ਆ, ਪਿੱਤਲ ਵਾਲੇ ਬੈੱਡਾਂ ਤੇ ਕੋਈ ਆਫਰ ਦੇ ਦਿਓਗੇ?
ਪਿੱਤਲ ਵਾਲੇ ਬੈੱਡ ਤੇ ਦੇ ਦਾਂਗੇ ਆਫਰ ਵਧੀਆ ਜੀ। ਪਿੱਤਲ ਵਾਲੀਆਂ ਬੈੱਡ ਤੇ, ਅਲਮਾਰੀਆਂ ਤੇ, ਸਾਰੀਆਂ ਤੇ ਆਫਰ ਦੇ ਦਾਂਗੇ ਜੀ।
ਵੈਸੇ ਮੈਂ ਇਧਰਲੇ ਪਾਸੇ ਪ੍ਰੀਤ ਨਿਗਾਹ ਮਾਰੀ, ਬਾਈ ਨੇ ਆਹ ਸੋਫੇ ਰੱਖੇ ਹੋਏ ਆ ਜਿਨ੍ਹਾਂ ਨੇ ਜਮਾ ਜਮਾ ਹੀ ਘੱਟ ਪੈਸਾ, 10,000 ਰੁਪਏ ਤੋਂ ਰੁਪਈਆ ਖਰਚਣਾ ਜਿਨ੍ਹਾਂ ਨੇ, ਹਨਾ ਬਾਈ?
ਹਾਂਜੀ ਹਾਂਜੀ। ਇਹ ਸੋਫਾ ਸਾਡਾ ਸ਼ੁਰੂ ਹੋ ਜਾਂਦਾ ਜੀ 12,500 ਰੁਪਏ ਤੋਂ, ਜਿਹੜੇ ਉਧਰਲੇ ਸਾਈਡ ਲੱਗੇ।
ਪੰਜ ਪੰਜ ਸੀਟਾਂ।
ਹਾਂਜੀ, 5 ਸੀਟਾਂ ਵਾਲਾ ਸੋਫਾ, ਜਿਹਦੀ ਗਾਰੰਟੀ ਵਾਰੰਟੀ 10 ਸਾਲਾਂ ਦੀ ਹੋਊਗੀ। ਗੱਦੀ ਉਹਦੇ 'ਚ ਹੋਊਗੀ ਰੀਫਰੈਸ਼ ਕੰਪਨੀ ਦੀ। ਮੈਂ ਤੁਹਾਨੂੰ ਗੱਦੀ ਦਿਖਾ ਦਿੰਦਾ। ਆਹ ਗੱਦੀ ਹੋਊਗੀ ਰੀਫਰੈਸ਼ ਕੰਪਨੀ ਦੀ।
ਆਹ ਗੱਦੀ ਉਹਦੇ ਉੱਤੇ ਹੋ।
ਕੈਂਚੀ ਕਸਟਮਰ ਨੇ ਮਾਰਨੀ ਹੈ, ਕੱਪੜੇ ਫਟਣ ਦੇ ਪੈਸੇ ਅਸੀਂ ਦੇਣੇ ਆ, ਇੰਨੀ ਗਾਰੰਟੀ ਹੈ ਵੀ ਜੇ ਨਾ ਨਿਕਲੀ। ਇਹ ਚੋਂ ਜਿਹੜਾ ਮਰਜ਼ੀ ਸੋਫਾ ਲੈ ਲਓ, 12,500 ਰੁਪਏ ਦਾ ਸੋਫਾ, 5 ਸੀਟ ਸੋਫਾ।
ਆਹ ਚੱਕੋ ਲਓ, 12,500 ਰੁਪਏ ਦੇ ਚੱਕੋ।
ਆਹ ਲੈ ਲਓ, ਬਰਫੀ ਟੁਕੜੀ ਦੇ ਵਿੱਚ ਬਣਿਆ, 12,500 ਰੁਪਏ ਦਾ ਸੋਫਾ।
ਇਹਦੇ ਵਿੱਚ ਰੰਗ ਰੁੰਗ ਬਦਲਾਉਣਾ ਬਦਲਾ ਸਕਦੇ ਆ।
ਜਿਹੜਾ ਮਰਜ਼ੀ ਰੰਗ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਤੇ ਇਹਦੇ ਚ ਪੰਜ ਸੀਟਾਂ ਦਾ 12,500 ਆ, ਟੇਬਲ ਦੇ ਪੈਸੇ ਅੱਡ ਆ।
ਟੇਬਲ ਦੇ ਪੈਸੇ ਅੱਡ। ਆਹ ਵਾਲਾ ਥੋੜਾ ਸੋਫਾ ਮਹਿੰਗਾ, ਇਹ ਮੰਨ ਕੇ ਚਲੋ 1000 ਕੁ ਰੁਪਈਆ ਮਹਿੰਗਾ, 13,500 ਰੁਪਏ ਦਾ ਸਪੈਸ਼ਲ ਬਣਿਆ ਸੋਫਾ,
ਤੇ ਇਹ ਸੋਫੇ ਉਹ ਆ ਜਿੱਥੇ ਲੱਖ ਰੁਪਏ ਦਾ ਸ਼ਾਪਿੰਗ ਕਰਾਂਗੇ ਤਾਂ ਡਿਲੀਵਰੀ ਫ੍ਰੀ ਆ।
ਤਾਂ ਡਿਲੀਵਰੀ ਫ੍ਰੀ ਹੈ ਜੀ। ਇਹਦੇ ਤੇ ਡਿਲੀਵਰੀ ਫ੍ਰੀ ਨਹੀਂ ਹੈਗੀ।
ਉਰੇ ਆ, ਉਰੇ ਆ। ਤੇ ਆ ਭੋਰਾ ਕਿ ਯਾਰ ਭੋਰਾ ਕ ਰੇਟ ਵਧਾ ਲਾ ਇਹਦਾ, ਚੱਲ ਸੋਹਣਾ ਵਾਧਾ, ਤੇ ਆ ਵੀ ਦੇ ਦਿਓ ਯਾਰ ਕਿਸੇ।
ਇਹ ਪੀੜਾ ਸੈੱਟ ਆ ਗਿਆ ਜੀ, ਇਹ ਸਾਰਾ ਟਾਹਲੀ ਦੇ ਵਿੱਚ ਬਣਿਆ ਹੋਇਆ। ਇਹ ਬਹੁਤ ਸ਼ਾਨਦਾਰ ਸੈੱਟ ਬਣਿਆ ਹੋਇਆ। ਇਹ ਇਕੱਲਾ ਬਿਨਾਂ ਟੇਬਲ ਤੋਂ ਐ ਲਾ ਲਓ 25,000 ਰੁਪਏ ਦਾ ਸੈੱਟ ਦੇ ਦਾਂਗੇ ਜੀ ਆਪਾਂ ਸਾਰਾ।
25,000 ਰੁਪਏ ਦਾ। ਤੇ ਆਹ ਵੀ ਉਹਨੇ ਕੁ ਦਾ ਹੀ ਆ, ਕਾ ਸਸਤਾ ਪੂਰਾ।
ਆ ਵੀ ਉਹਨੇ ਦਾ। ਹਾਂਜੀ ਹਾਂਜੀ, ਇਹ ਵੀ ਸਾਰਾ ਉਹਨੇ ਦਾ ਦੇ ਦਾਂਗੇ।
ਆਹ ਬਾਈ ਦੀਆਂ ਤਾਂ ਮੁੱਛਾਂ ਯਾਰ ਜਮਾ ਮਾਨ ਬਠਿੰਡੇ ਵਾਲੇ ਵਾਂਗੂ, ਮੈਨੂੰ ਤਾਂ ਭੁਲੇਖਾ ਪਿਆ, ਮੈਂ ਕਿਹਾ ਕਿਤੇ ਮਾਨ ਬਠਿੰਡੇ ਵਾਲਾ ਆ ਖੜ ਗਿਆ। ਹੋਰ ਬਾਈ ਕੀ ਹਾਲ ਹੈ?
ਕੀ ਹਾਲ ਹੈ ਬਾਈ? ਦੇ ਇੰਟਰਵਿਊ ਤਾਂ ਬਹੁਤ ਵੇਖੀਆਂ।
ਕਾਇਮ ਜਿਉਂਦੇ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ ਬਾਈ। ਹੋਰ ਬਾਈ ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਬਾਈ ਜੀ?
ਠੀਕ ਹੈ, ਹੋਰ ਜੀ ਵਧੀਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਜਸਕਰਨ, ਫਿਰ ਉਧਰ ਦਿਖਾ ਦਈਏ ਹਨਾ। ਚਲੋ ਬਾਈ ਜੀ ਤੁਸੀਂ ਦੇਖੋ, ਅਸੀਂ ਆ ਗਏ ਹਨਾ।
ਹਰਿੰਦਰ ਵੀਰੇ,
ਤੇ ਇਹ ਤੇ ਜਿੱਤੇ ਅਸੀਂ ਬੈਠੇ ਸੀ, ਇਹ ਤੇ ਤਾਂ ਨਹੀਂ ਕੋਈ
ਇਹ ਤਾਂ ਬਹੁਤ ਸ਼ਾਨਦਾਰ ਸੋਫਾ, ਬਹੁਤ ਪ੍ਰੀਮੀਅਮ ਸੋਫਾ ਜੀ।
ਜੀ।
ਕੁਆਲਿਟੀ ਬਹੁਤ ਜ਼ਿਆਦਾ ਜ਼ਬਰਦਸਤ ਆ, ਲਾਂਭਾ ਜਮਾ ਨਹੀਂ ਕਿਸੇ ਚੀਜ਼ ਦਾ।
ਜਸਕਰਨ ਬਣੀ ਸਾਰੇ ਤੇਰੇ ਕੋਲੇ ਹੀ ਜਾਂਦੇ ਆ ਇੱਥੇ।
ਸਾਰਾ ਕੁਝ ਮੈਨੂਫੈਕਚਰਿੰਗ ਆਪਣੀ ਆ, ਪਿੱਛੇ ਹਥੌੜੀਆਂ ਕਟਰ ਦੀ ਆਵਾਜ਼ਾਂ ਤੁਹਾਨੂੰ ਆਈ ਜਾਂਦੀਆਂ। ਗਰੰਟੀ ਆ ਇਸ ਚੀਜ਼ ਦੀ।
ਆ ਜਾ ਆ ਜਾ, ਇੱਕ ਨਾ ਇੱਕ ਪਿੱਤਲ ਦੇ ਬੈੱਡ ਤੇ ਕੋਈ ਨਾ ਕੋਈ ਸ਼ਾਨਦਾਰ ਜੀ ਡੀਲ ਦੇ ਦੇ ਵੀ ਪਿੱਤਲ ਦਾ ਬੈੱਡ ਦਿਲ ਹਰੇਕ ਦਾ ਕਰਦਾ, ਪਰ ਇਹ ਮਹਿੰਗੇ ਮਾਰਕੀਟ ਦੇ ਵਿੱਚ ਬਹੁਤ ਆ।
ਹੂੰ ਹੂੰ ਆਪਾਂ ਬਹੁਤ ਜਾਇਜ਼ ਰੇਟ ਤੇ ਦੇ ਦਾਂਗੇ। ਆਹ ਟਰਾਲੀ ਦੇਖ ਲਓ ਜੀ, ਇਹਦੇ ਵਿੱਚੋਂ ਆਪਣੀ ਤੁਸੀਂ ਕੱਪੜਾ, ਚਾਦਰ, ਜੋ ਕੰਬਲ ਆ, ਉਹ ਕੱਢ ਕੇ ਨਾਲ ਦੀ ਨਾਲ ਵਿੱਚ ਪਾ ਦੇਣਾ, ਵਾਰ-ਵਾਰ ਖੋਲਣ ਦੀ ਲੋੜ ਨਹੀਂ। ਇਹ ਸਾਰਾ ਬੈੱਡ ਆ, ਟਾਹਲੀ ਹਾਂ ਨਾਲ ਹੈ ਜੀ, ਟਾਹਲੀ 'ਚ ਜੜਿਆ ਹੋਇਆ ਸਾਰਾ, ਟਾਹਲੀ ਆ, ਟਾਹਲੀ ਤੇ ਪਿੱਤਲ ਆ ਸਾਰਾ ਜੀ।
ਨਾਲ ਆ ਸੈਟਿੰਗ ਜੀ,
ਗਰੰਟੀ ਵਾਰੰਟੀ ਇਹਦੀ ਫੁੱਲ ਆ 10 ਸਾਲਾਂ ਦੀ। ਇਹ ਐਂ ਲਾ ਲਓ ਵੀ ਬਾਜ਼ਾਰ 'ਚ 60 ਦਾ, 65 ਦਾ, ਕੋਈ 55 ਦਾ, ਆਪਾਂ 48,500 ਦੇ ਦਾਂਗੇ।
ਮਤਲਬ ਆਮ ਬੈੱਡਾਂ ਦੇ ਰੇਟ ਹੀ,
ਆਮ ਬੈੱਡਾਂ ਦੇ ਰੇਟ ਹੀ ਆ, ਜਿਹੜੇ ਆਮ ਸਨਮਾਈਕੇ ਜਿੰਨੇ ਦੇ ਵਿਕੇ ਜਾਂਦੇ, ਉਹ ਆਪਾਂ ਪਿੱਤਲ 'ਚ ਦੇ ਦਾਂਗੇ।
ਆਮ ਬੈੱਡ ਦੇ ਰੇਟ ਤੁਹਾਨੂੰ ਪਿੱਤਲ ਦਾ ਬੈੱਡ ਮਿਲ ਜੂਗਾ। ਤੇ ਜੇ ਆਹ ਸਸਤਾ ਏ ਤਾਂ ਮਹਿੰਗੇ ਆ ਵੀ ਨਹੀਂ ਹੋਣੇ।
ਆਹ ਵੀ 48,500 ਰੁਪਏ ਦਾ ਜੀ, ਆਹ ਵੀ 48,500 ਦਾ, ਇਹ 52,500 ਦਾ, ਇਹ 52,500 ਦਾ।
ਅੱਛਾ, ਆਹ 52,500 ਦਾ।
ਹਾਂਜੀ
ਤੇ ਯਾਰ ਆਹ ਜਸਕਰਨ ਆਹ ਬੜੀ ਵੈਰਾਈਟੀ ਬਣਾਈ ਯਾਰ, ਆਹ ਲੈ ਆਹ ਲੋਹੜੇ ਲਿਆਂਦੇ ਪਏ ਆ ਬਣਾਉਣ ਵਾਲੇ।
ਹਾਂਜੀ। ਇਹ ਬਹੁਤ ਸੋਹਣਾ ਬਣਿਆ, ਸਾਰਾ ਟਾਹਲੀ ਦੇ ਵਿੱਚ ਬਣਿਆ ਜੀ, ਉੱਪਰ ਸ਼ੀਸ਼ਾ ਲੱਗਿਆ ਹੋਇਆ।
ਸਿੰਪਲ ਚੀਜ਼ ਥੋੜੇ ਥਾਂ ਵਾਲੀ,
ਥੋੜੇ ਥਾਂ ਵਾਲੀ ਜੀ, ਜਿਹਦਾ ਥਾਂ ਘੱਟ ਆ, ਫਲੈਟਾਂ ਦੇ ਵਿੱਚ ਬਠਿੰਡੇ ਅੱਜ ਕੱਲ੍ਹ ਰਹਿਣ ਲੱਗ ਗਏ ਤੇ ਉਹਦੇ ਕਰਕੇ।
ਹੈਨਾ?
ਆਹ ਡਾਈਨਿੰਗ ਹੈ ਜੀ,
ਹਾਂ, ਤੇ ਆਹ ਡਾਈਨਿੰਗ ਟੇਬਲ ਬਜ਼ੁਰਗਾਂ ਵਾਲਾ, ਉਹਨਾਂ ਦੇ ਵੇਲੇ ਵਾਲਾ, ਮਤਲਬ ਉਦਾਂ ਨਹੀਂ ਬਜ਼ੁਰਗਾਂ ਵਾਲਾ, ਮਤਲਬ ਉਹਨਾਂ ਦੇ ਵੇਲੇ ਵਾਲਾ, ਹਨਾ, ਜਿਹੜਾ ਬਾਪੂ ਨੂੰ।
ਆਹ ਦੇਖੋ ਡਾਈਨਿੰਗ। ਹਾਂਜੀ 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 ਹਾਂਜੀ। ਇਹ ਸਾਰਾ ਟਾਹਲੀ ਦਾ ਬਣਿਆ ਜੀ।
ਯਾਰ ਜਸਕਰਨ, ਇਧਰਲੇ ਪਾਸੇ ਵੀ ਬੈੱਡ ਬੜੇ ਸੋਹਣੇ ਪਏ ਆ ਯਾਰ।
ਇਹ ਬੈੱਡ ਸਾਰੇ ਸਾਗਵਾਨ ਚ ਹੈ ਜੀ, ਸਾਰਾ ਬੈੱਡ ਸਾਗਵਾਨ ਦਾ ਬਣਿਆ ਹੋਇਆ, ਗਰੰਟੀ।
ਆਹਾ ਆਹਾ ਆਹ ਬੜੀ ਸਿੰਪਲ, ਬੜੀ ਸਿੰਪਲ ਚੀਜ਼ ਆ।
ਇਹ ਵੀ ਸਾਰਾ ਸਾਗਵਾਨ ਦਾ ਜੀ। ਇਹ ਬੈੱਡ ਤੇ ਵੀ ਮੈਂ ਤੁਹਾਨੂੰ ਬਹੁਤ ਬੈਸਟ ਆਫਰ ਦੇ ਦੇਣਾ ਜੀ। ਬਹੁਤ ਸਿੰਪਲ ਸੋਬਰ ਬੈੱਡ ਆ।
ਦੇ ਦੇ।
ਬਾਜ਼ਾਰ 'ਚ ਰੇਟ ਦਾ 35,000 ਰੁਪਿਆ, 25,000 ਰੁਪਏ ਦੇ ਵਿੱਚ ਆਲ ਪੰਜਾਬ ਡਿਲੀਵਰੀ ਫ੍ਰੀ ਹੈ ਜੀ, ਜਿੱਥੇ ਮਰਜ਼ੀ
25,000 ਰੁਪਈਏ ਦੇ ਵਿੱਚ ਬੈੱਡ ਅਗਲੇ ਦੇ ਘਰੇ ਪਹੁੰਚਦਾ, ਅਗਲੇ ਦੇ ਘਰੇ ਪਹੁੰਚਣ ਦਾ ਰੇਟ ਆ 25,000 ਰੁਪਈਆ।
ਪਹੁੰਚਦਾ ਕਰ ਦਾਂਗੇ। ਪਹੁੰਚਣ ਦਾ ਰੇਟ ਆ, ਹਾਂਜੀ, 25,000 ਰੁਪਏ ਦੇ ਵਿੱਚ ਘਰੇ ਪਹੁੰਚੂਗਾ ਜੀ।
ਹੈਂ, ਮਤਲਬ ਯਾਰ ਜੇਬ ਦੇ ਵਿੱਚ ਬੱਸ ਦਾ ਕਿਰਾਇਆ ਪਾ ਕੇ ਆ ਜਾਓ ਤੇ ਬੈੱਡ ਤੁਹਾਡੇ ਘਰੇ ਪਹੁੰਚ ਜਾਣਾ 25,000 ਰੁਪਏ 'ਚ।
ਹਾਂਜੀ, ਪਹੁੰਚ ਜਾਣਾ। ਹਾਂਜੀ, ਗੱਦੇ ਸਾਰੇ ਨਾਲ ਐਕਸਟਰਾ ਹੈ ਜੀ।
ਆ
ਹਾਂ, ਗੱਦੇ, ਹਾਂਜੀ, ਬੈੱਡ ਦੀ ਗੱਲ, ਹਾਂਜੀ
ਗੱਦੇ ਤਾਂ ਫਿਰ ਗੱਦੇ ਆਪਾਂ ਬੈੱਡ ਦੀ ਗੱਲ ਕੀਤੀ ਆ। ਤੇ ਇੱਧਰ ਯਾਰ ਇੱਕ ਨਾ ਆਪਾਂ ਮੇਰਾ ਇਰਾਦਾ ਸੀ ਕਿ ਕਾਰਵਿੰਗ ਵਾਲੇ ਸੋਫੇ ਆ, ਹੁਣ ਇਹ ਲੱਗੇ ਹੱਥ ਨਾ ਇਹ ਰੇਟ ਵਧੀਆ ਦੇਈ ਜਾਂਦਾ, ਕੋਈ ਕਾਰਵਿੰਗ ਵਾਲੇ ਸੋਫਿਆਂ ਦਾ ਵੀ ਕੋਈ ਰੇਟ ਰੂਟ ਇਹ ਤੋਂ ਲੈ ਲਗੇ ਜਾਇਜ਼ ਹੈਂ ਪ੍ਰੀਤ ਓਏ?
ਹਾਂਜੀ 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 ਹਾਂਜੀ
ਫੇਰ ਚੱਲਾਂਗੇ ਇੱਧਰ ਨੂੰ ਪੁੱਤ, ਆਪਾਂ ਮਾੜਾ ਮੋਟਾ ਫੈਕਟਰੀ ਫੂਕਟਰੀ ਵੀ ਦਿਖਾਉਣੀ ਆ। ਇਹ ਇੱਧਰਲੇ ਪਾਸੇ ਨਾ ਕਾਰਵਿੰਗ ਵਾਲੇ ਸੋਫੇ ਪਏ ਆ ਸੱਜਣੋ, ਬੜਾ ਪਿਆਰਾ ਸੱਜਣ। ਇੱਕ ਮੈਨੂੰ ਹੋ ਉਧਰਲੇ ਪਾਸੇ ਅਲਮਾਰੀਆਂ ਬਹੁਤ ਸੋਹਣੀਆਂ ਪਈਆਂ ਦਿਸੀ ਜਾਂਦੀਆਂ, ਅਲਮਾਰੀਆਂ ਤੇ ਵੀ ਗੱਲ ਕਰਾਂਗੇ ਥੋੜੀ ਜੀ।
ਹਾਂਜੀ ਹਾਂਜੀ। ਇਹ ਆਹ ਸੋਫਾ ਬਹੁਤ ਸ਼ਾਨਦਾਰ ਸੋਫਾ ਬਣਿਆ ਜੀ, ਬਹਿ ਕੇ ਦੇਖੋ ਤੁਸੀਂ ਕੁਆਲਿਟੀ।
ਆਹ ਦੱਸ ਇਹਦਾ ਕੀ ਲੈਣਾ ਸੋ? ਇਹ ਫਾਈਬਰ ਚ ਆ?
ਇਹ ਫਾਈਬਰ ਚ ਹੈ ਜੀ।
ਫਾਈਬਰ ਚ ਆ, ਠੀਕ ਆ ਜੀ।
ਬੋਲ ਕੇ ਆਪਾਂ ਸੱਚ ਹੀ ਵੇਚਣਾ ਜੀ, ਵੀ ਜਿਹੜੀ ਚੀਜ਼ ਹੈਗੀ ਉਹੀ ਕਹਿ ਕੇ ਵੇਚਣੀ ਆ। ਬਹੁਤ ਜ਼ਿਆਦਾ ਕੰਫਰਟੇਬਲ ਆ, 50 ਡੈਂਸਿਟੀ ਦੀ ਗੱਦੀ ਪਈ ਹੋਈ ਆ, ਗਾਰੰਟੀ ਵਾਰੰਟੀ ਇਹਦੀ।
ਹਾਂ,
ਫਾਈਬਰ 'ਚ ਵੀ ਨਾ ਕਾਫੀ ਕੁਆਲਿਟੀਆਂ ਆਉਂਦੀਆਂ ਜੀ, ਇਹ ਸਸਤੀ ਨਹੀਂ, ਇਹ ਬਹੁਤ ਵਧੀਆ ਕੁਆਲਿਟੀ ਹੈ।
ਅੱਛਾ ਜੀ।
ਜਿਹੜਾ 2 ਲੱਖ ਰੁਪਏ ਦਾ ਵਿਕਣ ਵਾਲਾ ਸੋਫਾ, ਉਹ ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ ਨਾ, ਸਮੇਂ ਟੇਬਲ ਇਹਦੇ ਨਾਲ ਦਾ ਟੇਬਲ ਲੈ ਲਓ, SS ਦੇ ਵਿੱਚ ਫਾਈਬਰ ਵਾਲਾ ਟੇਬਲ ਲੈ ਲਓ, ਤੁਹਾਡੀ ਮਰਜ਼ੀ ਆ।
ਹੂੰ ਹੂੰ ਹੂੰ
1.25 ਲੱਖ ਰੁਪਏ ਦੇ ਵਿੱਚ ਸਾਰਾ ਸੋਫਾ ਦੇ ਦੇਣਾ ਜੀ,
ਚਾਹੇ ਤੁਸੀਂ ਆਹ ਟੇਬਲ ਲੈ ਲਓ,
ਚਾਹੇ ਇਹਦੇ ਨਾਲ ਦਾ ਟੇਬਲ ਲੈ ਲਓ,
ਚਾਹੇ ਟੇਬਲ ਇਹਦੇ ਨਾਲ ਦਾ ਲੈ ਲਈਏ।
ਇਹਦੇ ਨਾਲ ਦਾ ਲੈ ਲਓ, ਹਾਂਜੀ, ਉਹ ਮਰਜ਼ੀ ਹੈ ਕਸਟਮਰ ਦੀ।
ਆਹ ਦੇਖੀ, ਅੱਛਾ, ਮਤਲਬ ਦੋਨੇ ਚੀਜ਼ਾਂ ਸੇਮ ਆ।
ਦੋਨੇ ਚੀਜ਼ਾਂ ਸੇਮ ਹੈ ਜੀ।
ਉਹ ਵੇਖ ਲਾ, ਟੇਬਲ ਮਹਿੰਗਾ ਹੈ ਤੇਰਾ ਆਹ।
ਨਹੀਂ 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 ਨਹੀਂ, ਨਾਲ ਦੇਣਾ ਜੀ ਆਪਾਂ ਗਾਹਕ ਨੂੰ,
ਟੇਬਲ ਆਮ ਤੌਰ ਤੇ ਸ਼ੀਸ਼ੇ ਵਾਲਾ ਹੁੰਦਾ।
ਆਪਾਂ ਤਾਂ ਹੀ ਔਨਐਕਸ ਪੱਥਰ ਲਾ ਕੇ ਦੇਣਾ ਜੀ। ਇਹ ਪੱਥਰ ਉਹ ਹੈ ਜਿਹਦੇ ਲਾਈਟ ਟੱਪ ਜਾਂਦੀ ਹੈ, ਗਾਹਕ ਚਲਾ ਕੇ ਦੇਖ ਲਿਆ, ਆ ਕੇ ਚੀਜ਼ ਨੂੰ ਪਰਖ ਕੇ ਲੈ ਜੇ, ਇੰਨੀ ਗਾਰੰਟੀ ਆ।
ਆ ਜਾ, ਇੱਕ ਅਲਮਾਰੀਆਂ ਵੀ ਦੇਖ ਕੇ ਗਿਆ। ਆ ਜਾ, ਆ ਜਾ ਪ੍ਰੀਤ, ਅਲਮਾਰੀਆਂ ਦਿਖਾ ਕੇ ਲੈ ਗਏ। ਅਲਮਾਰੀ ਤਾਂ ਯਾਰ ਆ ਵੀ ਬਹੁਤ ਘੈਂਟ ਪਿਆ ਤੇਰੇ ਕੋਲੇ ਜਗਾੜਮੈਂਟ, ਆਹ ਸਿਸਟਮ।
ਆਹ ਚੀਜ਼ਾਂ ਸ਼ਾਨਦਾਰ, ਘਰ ਨੂੰ ਜਿਹੜਾ ਚਾਰ ਚੰਨ ਲਾਉਣ ਵਾਲੀਆਂ ਚੀਜ਼ਾਂ, ਪੁਰਾਣੀਆਂ ਵੇਲੇ ਦੀਆਂ ਚੀਜ਼ਾਂ, ਕੁਆਲਿਟੀ ਟਾਹਲੀ ਵਾਲੀ ਮਾਲ, ਉਹ ਮਾਲ ਆ ਜੀ।
ਜੇ ਜਸਕਰਨ ਇਹਨਾਂ ਦੀ ਲੱਕੜ ਲੱਗ ਤਾਂ ਨਹੀਂ ਜਾਊਗੀ?
ਨਾ ਨਾ ਜੀ, 10 ਸਾਲ ਦੀ ਗਾਰੰਟੀ ਆ, ਲੱਗ ਹੀ ਸਾਡੀ ਆ, ਗਾਹਕ ਦੀ ਨਹੀਂ।
ਅੱਛਾ, ਗਾਹਕ ਨੇ ਸਿਰਫ ਨਜ਼ਾਰਾ ਲੈਣਾ, ਜੇ ਸਿਰਦਰਦੀ ਤੇਰੀ ਆ।
ਹਾਂਜੀ ਹਾਂਜੀ, ਨਜ਼ਾਰਾ ਲੈਣਾ, ਹਾਂਜੀ। ਸਿਰਦਰਦੀ ਆਪਣੀ ਆ, ਗਾਹਕ ਬਣਾਉਣਾ ਉਹਨੂੰ ਕਮਾਉਣਾ, ਉਹਨੂੰ ਵਰਤਣਾ ਚੀਜ਼ ਨੂੰ, ਗਾਹਕ ਦੀ ਜ਼ਿੰਮੇਵਾਰੀ, ਜੇ ਕੋਈ ਦਿੱਕਤ ਆ ਗਈ ਉਹਦੀ ਜ਼ਿੰਮੇਵਾਰੀ ਸਾਡੀ।
ਮਤਲਬ ਕਹਿਣ ਤੋਂ ਭਾਵ ਆਪਾਂ ਉਹ ਤੋਂ ਪੈਸੇ ਹੀ ਨਹੀਂ ਲਏ, ਸਿਰਦਰਦੀ ਵੀ ਲਈ ਆ।
ਹਾਂਜੀ ਹਾਂਜੀ।
ਆ ਜੋ ਆਹ ਦੇਖ ਯਾਰ, ਆਹ ਮੈਨੂੰ ਨਾ ਦੂਰੋਂ ਵਾਲੀ ਚੰਗੀ ਲੱਗੀ ਜਾਂਦੀ ਸੀ।
ਹੂੰ ਹੂੰ ਇਹ ਅਲਮਾਰੀ ਬਹੁਤ ਸ਼ਾਨਦਾਰ ਹੈ ਜੀ।
ਆਹ ਅਲਮਾਰੀ ਹੈ ਨਾ, ਕਿੱਡੀ ਸ਼ਾਨਦਾਰ ਚੀਜ਼।
ਹਾਂਜੀ।
ਇਹਨੂੰ ਚਾਬੀ ਬੜੀ ਵਧੀਆ ਲੱਗੀ ਆ।
ਚਾਬੀ ਬਹੁਤ ਵਧੀਆ ਲੱਗੀ ਜੀ ਇਹਦੇ, ਕੁਆਲਿਟੀ ਬਹੁਤ ਵਧੀਆ।
ਲੈ ਡੀਪ ਬਹੁਤ ਆ।
ਹਾਂਜੀ।
ਇਹ ਕਿੰਨੇ ਦੀ ਦੇ ਦੇਗੇ ਜਸਕਰਨ ਅਲਮਾਰੀ?
ਇਹ 22,000 ਰੁਪਏ ਦੇ ਚ ਦੇ ਦਾਂਗੇ ਜੀ ਆਪਾਂ, ਡਿਲੀਵਰੀ ਆਲ ਪੰਜਾਬ ਫ੍ਰੀ, ਚਾਹੇ ਕੱਲੀ ਮੰਗਾ ਲਿਆ ਅਗਲਾ ਜੀ, ਜਿੱਥੇ ਮਰਜ਼ੀ ਮੰਗਾ, ਡਿਲੀਵਰੀ ਫ੍ਰੀ।
ਡਿਲੀਵਰੀ ਜਿੰਦਾ ਇਹਨੂੰ ਆਹ ਲੱਗਿਆ ਵਾ, ਚੇਤਾ ਕਰਕੇ ਕਹੀਂ ਜਿੰਦਾ ਇਹ ਕਹਿ ਦਿੰਦੇ ਆ ਮਹਿੰਗੇ ਆ ਇਹ ਜਿੰਦੇ।
ਆਹੀ ਜਿੰਦਾ ਵਧੀਆ ਜਿੰਦਾ ਲੱਗਿਆ ਜੀ। ਔਰ ਨਾ ਨਾ ਵਧੀਆ ਵਾਲਾ ਜਿੰਦਾ ਲੱਗਿਆ ਜੀ, ਕੁਆਲਿਟੀ ਸਾਰੀ ਸ਼ਾਨਦਾਰ ਵੇਚੀ ਦੀ ਹੈ ਜੀ।
ਹੈਂ, ਇਹ ਇਧਰਲੇ ਪਾਸੇ ਇੱਕ ਮੈਨੂੰ ਹੋਰ ਅਲਮਾਰੀ ਦੇ ਮਿਲੀ ਸੀ, ਇਧਰਲੇ ਪਾਸੇ ਇੱਕ ਮੈਨੂੰ ਹੋਰ ਦਿਸੀ ਸੀ। ਇਹ ਆਹਾ ਆ ਇੱਕ ਆ, ਦੋ ਆ ਕਿ ਤਿੰਨ ਆ?
ਇਹ ਤਿੰਨ ਹੈ ਜੀ, ਤਿੰਨ ਵਾਲਾ 7x8 ਦੀ ਆ। ਆਜੋ ਮੈਂ ਉਧਰ ਦੀ ਦਿਖਾਉਂਦਾ ਜੀ।
ਅੱਛਾ, ਇਹ ਉਧਰਲੇ ਪਾਸੇ ਦੀ ਆ ਜਾ ਪ੍ਰੀਤ, ਉਧਰਲੇ ਪਾਸੇ ਦੀ ਦੇਖ ਲਈ।
ਇੱਕ ਆਹ ਕੱਪ ਬੋਰਡ ਬਣਿਆ ਜੀ, ਬਹੁਤ ਸ਼ਾਨਦਾਰ ਕੱਪ ਬੋਰਡ ਆ, ਪਾਲਿਸ਼ ਹੋਇਆ ਹੋਇਆ ਸਾਰਾ, ਬਹੁਤ ਹੀ ਵਧੀਆ, ਸਾਰੀ ਪਲਾਈ ਹੈ ਜੀ, ਇਹ ਬੋਰਡ ਨਹੀਂ ਹੈਗਾ, ਸਾਰੀ ਪਲਾਈ ਆ।
ਇਹ ਲੱਕੜ ਚ ਆ?
ਤੁਸੀਂ ਦੇਖ ਸਕਦੇ ਹੋ ਸਾਰੀ ਅੰਦਰ ਜੜੀ ਪਈ ਆ ਪਲਾਈ, 19 mm ਚ ਬਣਿਆ, ਡੀਪ 2 ਫੁੱਟ ਡੂੰਘੀ ਹੈ ਜੀ, 24 ਇੰਚ ਡੂੰਘੀ ਅਲਮਾਰੀ ਹੈ।
ਅੱਛਾ, ਡੀਪ ਬਹੁਤ ਬਣਿਆ ਹੈਂ।
ਲੋਕ ਲੂਕ ਸ਼ਾਨਦਾਰ ਲਾਏ ਆ ਪੂਰੇ, ਥੱਲੇ ਸ਼ੂ ਰੈਕ ਬਹੁਤ ਵਧੀਆ ਲੱਗੇ ਆ, ਗਾਰੰਟੀ ਵਾਰੰਟੀ ਫੁੱਲ ਆ ਹਰ ਚੀਜ਼ ਦੀ।
ਇਹ ਕਿੰਨੇ ਕੁ ਦਾ?
ਇਹ ਥੋੜੀ ਜਿਹੀ ਮਹਿੰਗੀ ਪੈ ਜਾਂਦੀ ਆ, ਪਰ ਬਾਜ਼ਾਰ ਨਾਲੋਂ ਸਸਤੀ ਪੈਂਦੀ ਆ, 45,000 ਰੁਪਏ ਦੀ।
45,000 ਦੀ ਆ। ਇੱਧਰ ਨੂੰ ਪਿੱਛੇ ਨੂੰ ਹਟ ਚੱਲ।
ਹਾਂਜੀ।
ਆ ਕਿੰਨੇ ਦੀ ਆ? ਆ ਜਿਹੜੀ ਆ ਮੈਨੂੰ ਦਿਖ ਜਾਂਦੀ ਆ ਆਹ।
ਆਹ ਵਾਲੀ ਸਾਰੀ ਅਲਮਾਰੀ 28,000 ਰੁਪਏ ਦੀ ਮਿਲ ਜੂਗੀ ਆਪਾਂ ਨੂੰ।
ਨਹੀਂ, ਇਹ 28 ਚ ਆ ਵੀ ਆ, ਆ ਵੀ ਆ, ਆ ਵੀ ਆ।
ਆਹ ਵੀ ਤਿੰਨੇ ਪੀਸ ਹੈ ਜੀ, ਗਾਰੰਟੀ ਵਾਰੰਟੀ ਫੁੱਲ ਆ, ਲਾਂਭਾ ਨਹੀਂ।
ਅੱਛਾ, ਤਿੰਨ ਪੀਸ ਆ।
ਜੇ ਹੋਰ ਦੇਖੋ ਜੀ, ਜੇ 10 ਸਾਲਾਂ 'ਚ ਇਹਨੂੰ ਸਿਉਂਖ ਲੱਗ ਗਈ, ਪੀਸ ਬਦਲ ਕੇ ਨਵਾਂ ਲੈ ਲਓ,
ਅੱਛਾ, 28 ਸਾਲ ਦੇ ਵਿੱਚ ਇੰਸ਼ੋਰੈਂਸ ਵੀ ਆ ਇਹਦਾ।
ਇੰਸ਼ੋਰੈਂਸ ਵੀ ਨਾਲ ਹੈ,
28 ਸਾਲਾਂ ਨਾ, 10 ਸਾਲਾਂ ਦਾ ਇੰਸ਼ੋਰੈਂਸ ਵੀ ਨਾਲ ਆ, ਹਨਾ?
10 ਸਾਲਾਂ ਦਾ ਇੰਸ਼ੋਰੈਂਸ ਆ। ਪ੍ਰੀਮੀਅਮ ਕੁਆਲਿਟੀ ਦੀਆਂ ਅਲਮਾਰੀਆਂ ਸਾਰੀਆਂ ਜੀ, ਜਿਵੇਂ ਇਹ ਵੀ ਤਿੰਨ ਹੈ ਜੀ।
ਆ ਵੀ ਤਿੰਨ ਪਈਆਂ।
ਹਾਂਜੀ, ਅੱਡੋ ਅੱਡੀ ਰੱਖਣੀ, ਅੱਡੋ ਅੱਡੀ।
ਇਹ ਜੋੜ ਕੇ ਰੱਖਣੀਆਂ, ਜੋੜ ਕੇ ਰੱਖ ਲਓ, ਕੱਲੀ ਲੈਣੀ ਕੱਲੀ ਕੱਲੇ।
ਹਾਂਜੀ, ਜਿਵੇਂ ਜਿਵੇਂ ਗਾਹਕ ਨੂੰ ਵਧੀਆ ਲੱਗਦਾ ਉਵੇਂ ਰੱਖ।
ਬਹੁਤ। ਤੇ ਆ ਕਿੰਨੇ ਦੀ, ਆ ਕਿੰਨੇ ਦੇ ਦੇਗਾ?
ਇਹ 20,500 ਦੇ ਦਾਂਗੇ, 7x6 ਦੀ ਅਲਮਾਰੀ, ਬਹੁਤ ਸ਼ਾਨਦਾਰ ਅਲਮਾਰੀ ਬਣੀ ਹੈ।
ਆ ਜਾ ਪ੍ਰੀਤ, ਉਧਰਲੇ ਪਾਸੇ ਵੀ ਚੱਲ ਕੇ ਗਈ। ਉਧਰ ਨੂੰ ਲੰਘੀਏ ਕਿ ਐ ਨੂੰ ਲੰਘੀਏ?
ਇਧਰ ਨੂੰ
ਇੱਧਰ ਨੂੰ ਲੰਘੋ। ਚਲੋ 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 ਪ੍ਰੀਤ, ਉਧਰਲੇ ਪਾਸੇ ਮਾੜਾ ਜਿਹਾ ਫੈਕਟਰੀ 'ਚ ਵੀ ਗੇੜਾ ਕਢਾ ਦਈਏ।
ਸਾਹਮਣੇ ਮਾਲ ਪਾਲਿਸ਼ ਹੋਈ ਜਾਂਦਾ, ਟਾਹਲੀ ਦਾ ਸਾਰਾ ਮਾਲ ਆ, ਮੈਂ ਤੁਹਾਨੂੰ ਦਿਖਾਉਣਾ ਜੀ।
ਇਧਰਲੇ ਪਾਸੇ, ਇਧਰਲੇ ਪਾਸੇ ਆਹ ਦੇਖ ਲੈ, ਇਧਰਲੇ ਪਾਸੇ ਪਾਲਿਸ਼ ਕਰੀ ਜਾਂਦੇ ਆ।
ਹਾਂਜੀ,
ਇਧਰਲੇ ਪਾਸੇ ਬੰਦਾ ਕੋਈ ਆਪਦੇ ਹਿਸਾਬ ਨਾਲ, ਆਪਣੀ ਚੋਇਸ ਦੇ ਹਿਸਾਬ ਨਾਲ ਵੀ ਪਾਲਿਸ਼ ਕਰਾ ਸਕਦਾ।
ਜਿਵੇਂ ਮਰਜ਼ੀ ਪਾਲਿਸ਼। ਆਹ ਦੇਖੋ ਜੀ, ਇਹ ਜਿਹੜੀ ਚੀਜ਼ ਕਹਿਤੀ ਟਾਹਲੀ ਆ ਤਾਂ ਟਾਹਲੀ ਆ ਸਾਰੀ, ਐ ਨਹੀਂ ਬਈ ਕੋਈ ਵਿੱਚ ਨਿੰਮ ਡੇਕ ਲਾਤੀ ਜਾਂ ਹੋਰ, ਜਿਵੇਂ ਉਹ ਟੇਬਲ ਬਾਈ ਪਾਲਿਸ਼ ਕਰੀ ਜਾਂਦੇ ਆ।
ਹੂੰ ਹੂੰ
ਆਹ ਸਾਰਾ ਟਾਹਲੀ ਦੇ ਚ ਬਣਿਆ, ਜੜਿਆ ਪਿਆ ਸਾਰਾ, ਕੱਲੀ ਕੱਲੀ ਚੀਜ਼।
ਹੂੰ
ਉੱਦਾਂ ਦੇ ਕੰਸੋਲ ਮਿਲ ਜਾਣਗੇ ਆਪਣੇ ਕੋਲੇ, ਛੋਟੇ ਛੋਟੇ ਪੈਗ ਟੇਬਲ ਮਿਲ ਜਾਣਗੇ, ਕੁਰਸੀਆਂ ਓਡੀ ਵਾਲੀਆਂ ਇਹ ਸਪੈਸ਼ਲ ਸ਼ਾਨਦਾਰ ਚੀਜ਼ ਹੈ ਜਿਹੜੀ ਕੰਮ ਬਸ ਰੂਹ ਖੁਸ਼ ਹੋ ਜੇ, ਉਹ ਕੰਮ ਕਰੀਦਾ ਜੀ।
ਯਾਰ ਜਿਹੜੀ ਚੀਜ਼ ਇੱਥੇ ਬਣੀ ਜਾਂਦੀ ਹੈ, ਜੇ ਕਿਸੇ ਦੇ ਦਿਮਾਗ 'ਚ ਵੀ ਹੈਗੀ ਆ, ਉਹ ਵੀ ਬੰਦਾ ਦੱਸ ਦੇ ਤਾਂ ਉਹ ਵੀ ਬਣ ਜੂ।
ਕਸਟਮਾਈਜ਼ ਹੋ ਜਾਊ, ਜਿਵੇਂ ਗਾਹਕ ਨੇ ਕਹਿਣਾ ਉਵੇਂ ਕਸਟਮਾਈਜ਼ ਹੋ ਜਾਊ।
ਹਾਂ, ਉਧਰ ਮਾੜਾ ਜਿਹਾ ਫੈਕਟਰੀ 'ਚ ਮਾਰਿਆ ਹੀ ਗੇੜਾ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਮੰਨ ਲਓ ਫੈਕਟਰੀ 'ਚ ਵੀ ਆਹ ਬਿੱਡਾਂ ਦਾ ਵੀ ਦੱਸ ਦਿਓ ਬਾਈ ਕੀ ਕੀ।
ਇਹ ਬੈੱਡ ਸਾਰੇ ਅਸੀਂ ਬਣਾਉਂਦੇ ਹਾਂ ਜੀ 19 mm ਪਲਾਈ ਦੇ ਵਿੱਚ, ਉੱਪਰ ਸਾਰੀ 19 ਲੱਗੀ ਆ।
ਅੱਛਾ ਜੀ।
ਗਿੱਟੀ ਵਾਲਾ ਬੋਰਡ ਅਸੀਂ ਲਾਉਂਦੇ ਨਹੀਂ। ਜੇ ਕਿਸੇ ਗਾਹਕ ਨੂੰ ਗਿੱਟੀ ਵਾਲਾ ਬੋਰਡ ਲੱਭ ਗਿਆ, 10,000 ਰੁਪਏ ਇਨਾਮ ਆ ਉਹ ਤੇ, ਇੰਨੀ ਗਾਰੰਟੀ ਆ।
ਅੱਛਾ।
ਆਹ ਗਰੇ ਬੈੱਡ ਹੈ ਤੇ ਗੱਦੀ ਲੱਗਣੀ ਆ, ਬਹੁਤ ਹੀ ਸ਼ਾਨਦਾਰ ਬੈੱਡ ਆ, ਕੁਆਲਿਟੀ ਬਹੁਤ ਜ਼ਬਰਦਸਤ ਆ, ਲਾਂਭਾ ਹੈ ਨਹੀਂ।
ਹੂੰ।
ਆ ਸਾਰੇ ਪਲਾਈ ਦੇ,
ਆ ਯਾਰ ਆਹ ਲਾਈਟਾਂ ਜੀਆਂ ਪੁੱਤ ਦੀਆਂ ਬੜੀਆਂ ਆਉਣ ਲੱਗ ਗਈਆਂ, ਇਹ ਬੜਾ ਰਿਵਾਜ ਚੱਲਿਆ ਆਹ ਹਨਾ, ਲਾਈਟਾਂ ਜੀਆਂ ਸੋਹਣੀਆਂ ਬਹੁਤ ਲੱਗਦੀਆਂ।
ਕੁਆਲਿਟੀ ਬਹੁਤ ਵਧੀਆ ਜੀ।
ਹਾਂ
ਆਹ ਵਾਲਾ ਦੇਖ ਲਓ ਜੀ ਬੈੱਡ,
ਹਾਂ ਸਹੀ ਲੈ।
ਆਹ ਬੈੱਡ ਆ, ਇਹ ਤੇ ਵੀ ਆਫਰ ਆ ਸਾਡਾ।
ਹੂੰ
ਇਹਦੇ ਉੱਪਰ ਸਾਰਾ ਸਰਮਾਈਕਾ ਲੱਗਿਆ ਹੋਇਆ।
ਹੂੰ।
ਇਹ ਬੈੱਡ ਊਂ ਬਾਜ਼ਾਰ 'ਚ 45,000 ਰੁਪਏ ਦਾ, ਸਾਡਾ 35,000 ਰੁਪਏ ਦਾ। ਆਲ ਪੰਜਾਬ ਡਿਲੀਵਰੀ ਫਰੀ, ਇਕੱਲੇ ਬੈੱਡ ਮੰਗਾ ਲਓ ਚਾਹੇ, ਉੱਪਰ ਸਰਮਾਈਕਾ ਲੱਗਿਆ।
ਕੱਲਾ ਬੈੱਡ ਮੰਗਾ। ਆਹ ਬਾਹਲਾ ਵੱਡਾ ਬਣਿਆ ਪਿਆ ਯਾਰ।
ਬਹੁਤ ਸ਼ਾਨਦਾਰ ਬੈੱਡ ਆ, ਸਾਡੇ ਕੋਲ ਇਹਦਾ ਆਰਡਰ ਨਹੀਂ ਪੂਰਾ ਹੁੰਦਾ। ਉਧਰ ਤੁਸੀਂ ਦੇਖਿਆ ਤਿੰਨ ਚਾਰ ਬਣੀ ਜਾਂਦੇ ਆ, ਜਿਵੇਂ ਬਣੀ ਜਾਂਦਾ ਉਵੇਂ ਜਾਈ ਜਾਂਦਾ।
ਓਏ ਬੰਦੇ ਨਾਲ ਤਾਂ ਊਂ ਹੀ ਉੱਚਾ ਹੈ, 6 ਫੁੱਟ ਦੇ ਨੇੜੇ ਤਾਂ ਕੀਤਾ ਪਿਆ।
6 ਫੁੱਟ ਦਾ ਹੈ। ਸ਼ਾਨਦਾਰ ਗੱਦੀ, 2 ਇੰਚ ਗੱਦੀ ਲੱਗੀ ਹੈ ਵਧੀਆ।
ਇੱਕ ਓਏ ਪ੍ਰੀਤ, ਓਏ ਓਏ ਪ੍ਰੀਤ ਉਰੇ ਆ, ਓਏ ਓਏ ਆ ਸੇ, ਆਹ ਦੇਖ, ਆਹ ਦਿਖਾ, ਆਹ ਦਿਖਾ। ਯਾਰ ਮੈਂ ਨਾ ਜਿਸ ਕਾਰਨ ਮੈਂ ਤੈਨੂੰ ਹੋਰ ਰਾਏ ਦੇਣ ਲੱਗਿਆ ਸੀ, ਇਹਨੂੰ ਤਾਂ ਰੰਗ ਬਣਾ ਕਰ ਭਾਵੇਂ।
ਹਾਂਜੀ ਹਾਂ, ਇਹ ਕੱਚਾ ਲਾ ਲਓ ਜੀ ਭਾਵੇਂ। ਇਹ ਸਾਗਵਾਨ ਅਸੀਂ ਕੱਚਾ ਤਾਂ ਰੱਖਦੇ ਆ, ਗਾਹਕ ਨੂੰ ਦਿਖਾਉਂਦੇ ਆ ਚੀਜ਼ ਵੀ ਆਹ ਓਰੀਜਨਲ ਸਾਗਵਾਨ ਪਿਆ।
ਮੈਂ ਕਹਿੰਦਾ ਯਾਰ ਇਹਨੂੰ ਕੁਛ ਵੀ ਨਾ ਕਰ, ਭਾਵੇਂ ਪਾਲਿਸ਼ ਵੀ ਨਾ ਕਰਾਂ, ਐਂ ਸੋਹਣਾ ਲੱਗੀ ਜਾਂਦਾ।
ਹੂੰ ਹੂੰ
ਦੇਖ ਕਿੰਨਾ ਸ਼ਾਨਦਾਰ ਲੱਗਦਾ ਦੇਖਣ ਨੂੰ।
ਬਹੁਤ ਵਧੀਆ ਬੈੱਡ ਆ ਜੀ।
ਜਦੋਂ ਨੂੰ ਪਾਲਿਸ਼ ਹੋ ਗਿਆ ਨੇ ਨੈਕਸਟ ਲੈਵਲ ਚੀਜ਼ ਬਣ ਜਾਣਾ। ਆਹ ਦੇਖ ਕਿੰਨੀ ਨੈਕਸਟ ਲੈਵਲ। ਆਹ ਕਿੰਨੇ ਦਾ ਦੇ ਦੇਗਾ ਆਹ?
ਇਹ ਬੈੱਡ ਤੁਹਾਨੂੰ ਬਿਨਾਂ ਸਾਈਡ ਟੇਬਲ ਤੋਂ 35,000 ਰੁਪਏ ਦਾ ਦੇ ਦਾਂਗੇ।
ਰੇਟ ਵੀ ਜਾਇਜ਼ ਆ।
ਹਾਂਜੀ
ਆ ਜਾਓ ਇਧਰਲੇ ਪਾਸੇ ਫੈਕਟਰੀ 'ਚ ਵੀ ਗੇੜਾ ਮਾਰ ਲਈਏ।
ਹਾਂਜੀ ਹਾਂਜੀ, ਇੱਧਰ ਫੈਕਟਰੀ ਦਾ ਸਮਾਨ ਸਾਰਾ ਕਸਟਮਰ ਦੀ ਅੱਖਾਂ ਦੇ ਸਾਹਮਣੇ ਲਾਈਵ ਬਣੀ ਜਾਂਦਾ ਸਾਰਾ ਸਮਾਨ।
ਆਹ ਦੇਖ ਕੀ ਕੀ ਬੰਦਾ ਆਪਦੇ ਹਿਸਾਬ ਨਾਲ। ਆਹ ਦੇਖੋ, ਆਹ ਬਣੀ ਜਾਂਦੀਆਂ ਲੈ ਅਲਮਾਰੀਆਂ, ਆਹ ਅਲਮਾਰੀਆਂ ਬਣੀ ਜਾਂਦੀਆਂ ਲੈ।
ਹਾਂਜੀ, ਆਹ ਬਣੀ ਜਾਂਦੀ ਅਲਮਾਰੀ। ਹੁਣ ਤੁਸੀਂ ਅਲਮਾਰੀ ਦੇਖ ਲਓ ਜੀ, ਘਰੇ ਭਾਵੇਂ ਥੋੜੀ ਜਿਹੀ ਕਸਰ ਹੈ ਜੀ, ਅਸੀਂ ਨਹੀਂ ਛੱਡਦੇ। ਮਤਲਬ ਅੰਦਰ ਸਾਰਾ ਸਰਮਾਈਕੇ ਨਾਲ ਜੜੀ ਹੋਈ ਆ, 19 mm ਪਲਾਈ ਲੱਗੀ ਆ ਸਾਰੀ, ਵਧੀਆ ਵਿਰਗੋ ਕੰਪਨੀ ਦਾ ਸਰਮਾਈਕਾ ਲੱਗਿਆ।
ਹੂੰ।
ਗਾਰੰਟੀ ਵਾਰੰਟੀ ਇਹਦੀ ਫੁੱਲ ਆ ਜੀ 10 ਸਾਲਾਂ ਦੀ।
ਹਾਂ, ਜਿਹੜੇ ਬੰਦੇ ਨੇ ਆਪਦੇ ਬਜਟ ਦੇ, ਜੇ ਘੱਟ ਬਜਟ ਦੇ ਹਿਸਾਬ ਨਾਲ ਵੀ ਚੀਜ਼ ਬਣਵਾਉਣੀ ਆ ਹਨਾ ਫਿਰ।
ਉਵੇਂ ਉਵੇਂ ਬਣਾ ਦਾਂਗੇ ਜਿਵੇਂ ਜਿਵੇਂ ਅਗਲੇ ਨੇ ਕਹਿਣਾ। ਆਹ ਦੇਖੋ, ਆਹ ਸਾਰਾ ਮਾਲ ਸਾਰਾ ਇੱਕ ਨੰਬਰ ਦਾ ਮਾਲ, ਸਾਰੀ ਵਧੀਆ ਕੁਆਲਿਟੀ ਵਾਲਾ ਕੰਮ, ਇਹ ਲਾਂਭਾ ਨਹੀਂ ਹੋਊਗਾ ਕਿਸੇ ਚੀਜ਼ ਦੇ, ਕੋਈ ਲਾਂਭਾ ਨਹੀਂ।
ਹੂੰ। ਆਨੰਦ ਆ ਗਿਆ। ਤੇ ਯਾਰ ਉਹ ਪੈਕੇਜ ਆ ਜਿਹੜਾ ਪੈਕੇਜ ਆ ਦਿੰਦੇ ਹੁੰਦੇ ਆ, ਉਹ ਕੋਈ ਹੈ ਤੇਰੇ ਕੋਲ ਸਿਸਟਮ?
ਹਾਂਜੀ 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 ਹਾਂਜੀ, ਪੈਕੇਜ ਹੈਗਾ। ਪੈਕੇਜ ਆਪਣੇ ਕੋਲੇ ਉਹ ਨਹੀਂ ਵੀ ਕੋਈ ਸਪੈਸ਼ਲ ਬਣਾਇਆ ਹੋਵੇ, ਜਿਹੜਾ ਮਰਜ਼ੀ ਬੈੱਡ ਚੱਕ ਲਓ ਸਾਡਾ ਆ ਕੇ।
ਹੂੰ। ਹਾਂ
ਜਿਹੜੀ 19 mm ਪਲਾਈ ਦਾ ਬੈੱਡ ਹੁੰਦਾ ਉਹ ਬੈੱਡ ਆ ਵਧੀਆ, ਗਿੱਟੀ ਵਾਲਾ ਕਿਤੇ ਬੋਰਡ ਨਹੀਂ, 12 mm ਪਲਾਈ 'ਚ ਆਹ ਪੈਕੇਜ ਲੱਗਿਆ ਸਾਹਮਣੇ ਆਪਣਾ, ਸ਼ਾਨਦਾਰ ਪੈਕੇਜ।
ਹਾਂਜੀ। ਆਹੋ, ਆ ਵੀ ਮਾੜਾ ਜਿਹਾ ਦਿਖਾ ਦਈਏ।
ਆਹ ਵਾਲਾ ਪੈਕੇਜ ਆ ਗਿਆ ਆਪਣਾ,
ਇਹ ਕਿੰਨੇ ਪੈਸਿਆਂ ਚ ਆ? ਪਹਿਲਾਂ ਤਾਂ ਐਂ ਦੱਸ।
ਇਹ ਹੈਗਾ ਜੀ ਆਪਣਾ 51,000 ਰੁਪਏ ਦੇ ਵਿੱਚ।
51,000 ਚ ਬੈੱਡ,
ਬੈੱਡ ਆ ਗਿਆ ਜੀ, ਗੱਦੇ ਆ ਗਏ ਉੱਤੇ, ਇਹਦੇ ਨਾਲ ਅਲਮਾਰੀ ਆ ਗਈ 7x4 ਦੀ ਖੁੱਲੀ ਡੁੱਲੀ ਸਟੋਰੇਜ ਵਾਲੀ, ਨਾਲ ਸ਼ੀਸ਼ਾ ਲੱਗਿਆ ਮੂਹਰੇ, ਵਧੀਆ ਅਲਮਾਰੀ ਆ ਗਈ, ਨਾਲ ਇਹਦੇ ਪ੍ਰੈਸ ਟੇਬਲ ਹੋ ਗਿਆ ਜੀ।
ਗੱਦੇ ਆ ਗਏ। ਠੀਕ ਹੈ ਜੀ। ਹੂੰ। ਆਹ ਹੋ ਗਿਆ ਜੀ।
ਗਰੰਟੀ ਵਾਰੰਟੀ ਫੁੱਲ ਆ 10 ਸਾਲਾਂ ਦੀ, ਨਾਲ ਸੋਫਾ ਆ ਗਿਆ।
ਨਾਲ ਉਹ ਸੋਫਾ ਹੋ ਗਿਆ।
ਸੋਫਾ ਆ ਗਿਆ, ਨਾਲ ਟੇਬਲ ਹੋ ਗਿਆ।
ਤੇ ਇਹਦੀ ਵੀ ਗਾਰੰਟੀ ਵਾਰੰਟੀ ਹੋਊਗੀ?
ਟੇਬਲ ਦੇ ਉੱਪਰ ਸ਼ੀਸ਼ਾ ਹੋ ਗਿਆ, 10 ਸਾਲਾਂ ਦੀ ਫੁੱਲ।
ਇਹਦੀ ਵੀ ਗਾਰੰਟੀ ਵਾਰੰਟੀ ਹੋਊਗੀ ਤੇ ਇਹਦੀ ਕੋਈ ਡਿਲੀਵਰੀ
ਹਾਂ, ਆਈ ਸਿੱਪੇ, ਡਿਲੀਵਰੀ ਫਰੀ ਆਲ ਪੰਜਾਬ, ਗੱਦਾ ਨਾਲ ਫ੍ਰੀ।
ਤੇ ਗੱਦਾ ਦੇਵੋਗੇ ਇਹਦੇ ਨਾਲ?
ਆਹ ਦੇਖੋ ਉਰੇ ਪੁੱਤ, ਆਹ ਪਲਾਈ ਹੈ ਸਾਡੀ 19 mm।
ਤੇ ਉਹਨੂੰ ਕੀ ਕਰਨਾ ਸੱਦਣ ਵਾਸਤੇ?
ਆਹ ਇਹਦੇ ਉੱਤੇ ਚੜ੍ਹ ਕੇ ਦਿਖਾਉਂਦਾ ਜੀ ਪਲਾਈ।
ਤੇ ਮੈਂ ਚੜ੍ਹ ਜੂ, ਮੇਰਾ ਕਿਹੜਾ ਭਾਰ ਥੋੜਾ ਲੈ।
ਆਹ ਲਓ। ਚਾਹੇ ਆਪਾਂ 10 ਬੰਦੇ ਖੜਾ ਲਈਏ ਜੀ, ਇੱਕ ਨੰਬਰ ਦਾ ਸੁਪੀਰੀਅਰ ਮਾਲ ਆ ਸਾਰਾ ਜੀ, ਗਰੰਟੀ ਵਾਰੰਟੀ ਫੁੱਲ।
ਠੀਕ। ਤੇ ਇਹ 51,000 ਰੁਪਏ ਚ ਦੇ ਦੇਣਾ।
51,000 ਰੁਪਏ ਦੇ ਵਿੱਚ ਆਲ ਪੰਜਾਬ ਡਿਲੀਵਰੀ ਫਰੀ, ਜਿੱਥੇ ਮਰਜ਼ੀ ਮੰਗਾ ਲਓ।
ਤੇ ਜੇ ਸੋਫਾ ਬਦਲ ਕੇ ਥੋੜਾ ਮਹਿੰਗਾ ਕਰਨਾ ਫਿਰ ਥੋੜਾ ਜਿਹਾ।
ਸੋਫਾ ਮੈਂ ਹਾਂ ਲੈ ਲਓ, ਕੋਈ ਚੱਕਰ ਨਹੀਂ। ਜਿਹੜਾ ਮੰਨ ਲਓ ਜੇ ਉਹ ਲੈਣਾ 5 ਸੀਟਰ ਜਿਹੜਾ ਮੈਂ ਦਿਖਾਇਆ ਉਹ ਲੈ ਲਓ, ਟੇਬਲ ਪਾ ਕੇ ਉਹ ਲੈ ਲਓ,
ਹਾਂ, ਜੇ ਕਿਸੇ ਨੇ ਅਲਮਾਰੀ ਬਦਲਣੀ ਆ, ਅਲਮਾਰੀ ਬਦਲ, ਜਿਹੜੇ ਕੋਲ ਬਦਲਣਾ ਬਦਲ,
ਜਿਵੇਂ ਮਰਜ਼ੀ, ਜਿਵੇਂ ਕਸਟਮਾਈਜ਼ ਕਸਟਮਰ ਨੇ ਕਰਨਾ ਉਵੇਂ ਹੋ ਜੂ, ਓਨੀ ਕੁ ਰੇਂਜ ਦੇ ਵਿੱਚ।
ਓਨੀ ਕੁ ਰੇਂਜ ਦੇ ਵਿੱਚ।
ਹਾਂਜੀ, ਆਹ ਬੈੱਡ ਪਿਆ, ਸ਼ਾਨਦਾਰ ਬੈੱਡ, ਬਹੁਤ ਸੋਹਣਾ ਬੈੱਡ ਆ, ਅਲਟੀਮੇਟ। ਆਹ ਦੇਖ, ਉਹਦੇ ਸ਼ੌਕਰ ਲੱਗਿਆ ਬੈੱਡ ਦੇ, ਬਹੁਤ ਵਧੀਆ ਕੁਆਲਿਟੀ ਵਾਲਾ ਬੈੱਡ ਆ। 12-12 ਇੰਚ ਦੇ ਤਾਂ ਅਸੀਂ ਪਾਵੇ ਲਾਏ ਹੋਏ ਆ ਜੀ ਇਹਦੇ।
ਬੈੱਡ ਬਹੁਤ ਸੋਹਣੇ ਆ ਯਾਰ। ਬੈੱਡਾਂ ਦੀ ਤਾਂ ਇੱਕ ਮੈਂ ਹੋਰ ਚੀਜ਼ ਦੇਖੀ ਆ, ਬੈੱਡਾਂ ਦੇ ਡਿਜ਼ਾਈਨ ਅਲੱਗ ਆ। ਆਹ ਡਿਜ਼ਾਈਨ ਆ ਤੁਸੀਂ ਨਹੀਂ ਦੇਖਿਆ ਹੋਣਾ, ਲੈ ਆਹ ਡਿਜ਼ਾਈਨ ਤੁਹਾਨੂੰ ਦੱਸਦਾ ਪਤਾ ਨਹੀਂ ਕੌਣ ਆ ਕਿ ਇਹੋ ਜਿਹੇ ਬਣਾਓ। ਲੈ ਆਹ ਦੇਖ, ਜੇ ਜਮਾ ਸਿੰਪਲ ਚੀਜ਼ ਲੈਣੀ ਆ ਕਿਸੇ ਨੇ, ਆਹ ਚੱਕੋ।
ਬਹੁਤ ਸ਼ਾਨਦਾਰ ਬੈੱਡ।
ਹੈਂ,
ਕਈ ਕਸਟਮਰ ਦਾ ਸ਼ੌਕ ਹੁੰਦਾ ਸਿੰਪਲ ਸੋਬਰ ਚੀਜ਼ ਲਾਉਣ ਦਾ ਜੀ।
ਜਮਾ ਸਿੰਪਲ ਜਿਹੜੀ ਉਹਨੂੰ ਐਂ ਲੱਗਦਾ ਵੀ ਐਂ ਬਣੀ ਰਵੇ ਉਹਦੇ ਘਰੇ।
ਐਂ ਬਣੀ ਰਵੇ।
ਤੇ ਆਹ ਦੇਖੋ ਆਹ, ਤੇ ਆਹ ਯਾਰ ਆਹ ਕਿਤੇ ਦਿਖਾਏ ਹੀ ਨਹੀਂ ਆਪਾਂ ਆਹ ਆਈਟਮ। ਲੈ ਲੈ, ਨੈਕਸਟ ਲੈਵਲ ਚੀਜ਼ ਬਣੀ ਆ ਪ੍ਰੀਤ, ਲੈ
ਇਹ ਡਰੈਸਿੰਗ ਟੇਬਲ ਹੈ ਜੀ, ਬਹੁਤ ਵਧੀਆ ਬਣੇ ਹੋਏ ਆ। ਆਹ ਦੇਖੋ, ਅੰਦਰ ਸਾਰਾ ਪੇਂਟ ਵੱਜਿਆ, ਡੀਕੋ ਪੇਂਟ ਵੱਜਿਆ, ਕੁਆਲਿਟੀ ਵਧੀਆ ਸਾਰੀ।
ਦੇਖ ਲੈ ਕਿੱਡੀ ਵਧੀਆ ਚੀਜ਼ ਬਣੀ ਆ। ਤੇ ਇਹ ਆਹਾ ਇਹਦੇ ਨਾਲ ਦਾ ਹੀ ਆ, ਤੇ ਆਹ ਬਹੁਤ ਹੀ ਅਲੱਗ ਬਣਿਆ ਵਾ ਇਹਦੇ ਵਿੱਚ।
ਇਹ ਬਹੁਤ ਸੋਹਣਾ ਬਣਿਆ, ਇਹਦੇ 'ਚ ਲਾਈਟ ਚੱਲਦੀ ਹੈ ਜੀ, ਇਹ 'ਚ ਲਾਈਟ ਲੱਗੀ ਹੈ।
ਆਹ ਸੇ ਲਾਈਟ ਲੱਗੀ ਹੋਈ ਹੈ, ਇਹ ਰਾਤ ਨੂੰ ਜਗੂਗਾ ਜੇ ਕਿਸੇ।
ਹਾਂਜੀ ਹਾਂਜੀ। ਆਹ ਸਾਰੇ ਮਿਲ ਜਾਣਗੇ ਜੀ ਜਿੱਦਾਂ।
ਆ ਇਧਰ ਮੈਟਰਸ ਪਏ ਆ।
ਹਾਂਜੀ, ਗੱਦਾ ਸਾਰਾ ਆਪਣੇ ਕੋਲੇ ਵਧੀਆ ਰੀਫਰੈਸ਼ ਕੰਪਨੀ ਦਾ ਗੱਦਾ। ਆਹ ਸ਼ੋਕਰ ਲੱਗਿਆ, ਇਹ ਕਸਟਮਰ ਦੇ ਅੱਜ ਚੱਲਿਆ ਜੱਸੀ ਪੋ ਵਾਲੀ ਬੈੱਡ, ਬਹੁਤ ਵਧੀਆ ਬੈੱਡ ਬਣਿਆ।
ਅੱਛਾ, ਜੱਸੀ ਪਾ,
ਆਹ ਗੱਦੇ ਤੇ ਬਹਿ ਕੇ ਦੇਖੋ ਸਾਹਿਬ ਤੁਸੀਂ, ਆਹ ਗੱਦੇ ਤੇ ਬਹਿ ਕੇ ਦੇਖੋ।
ਇਹਦੀਆਂ ਤਾਂ ਲੇਰਾਂ ਹੀ ਕਈ ਆ ਯਾਰ।
ਆਹ ਦੇਖੋ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਹਾਂ, ਇਹਦੇ ਵਿੱਚ ਬੰਦਾ ਖੁੱਬਦਾ।
ਇਹਦੀ ਕੁਆਲਿਟੀ, ਇਹਦੀ 10 ਸਾਲ ਦੀ ਗਾਰੰਟੀ ਆ। ਮਤਲਬ ਵਧੀਆ ਨੀਂਦ ਜਿਹਨੇ ਗਾਹਕ ਨੇ ਲੈਣੀ ਆ, ਵਧੀਆ ਗੱਦਾ ਪੂਰਾ ਜੀ। ਇੱਕ ਆਹ ਵਾਲੇ ਬੈੱਡ ਤੇ ਸਾਡਾ ਆਫਰ ਹੈ, ਤਿਤਲੀ ਵਾਲੇ ਬੈੱਡ ਤੇ।
ਜਿਹੜਾ ਦਿਨ। ਅੱਛਾ ਜੀ,
ਇਹ ਬੈੱਡ 35-35 ਹਜ਼ਾਰ ਰੁਪਏ ਦਾ ਵਿਕਦਾ, ਆਪਣਾ 25,000 ਰੁਪਏ ਦੇ ਵਿੱਚ ਆਲ ਪੰਜਾਬ ਡਿਲੀਵਰੀ ਫਰੀ। ਰੰਗ ਜਿਹੜਾ ਮਰਜ਼ੀ ਕਰਾ ਲਓ, ਇੱਕ ਉਹ ਪਿਆ, ਹਾਂ ਇੱਕ ਉਹ ਪਿਆ, ਇੱਕ ਆਹ ਪਿਆ, ਜਿਹੜਾ ਮਰਜ਼ੀ ਲੈ ਲਓ,
25,000 ਕੱਲਾ ਹੀ ਲੈ ਲਓ। ਅੱਛਾ, ਰੰਗ ਜਿਹੜਾ ਮਰਜ਼ੀ ਲੈਣ ਦਾ ਮਤਲਬ ਇਹ ਆ ਵੀ ਇਹ ਸੀਮਿਤ ਨਹੀਂ ਗੇ, ਜਿੰਨੇ ਮਰਜ਼ੀ ਹੈਗੇ ਆ, ਪਰ ਇਹਦੇ ਉੱਤੇ ਡਿਲੀਵਰੀ ਫਰੀ ਦਾ ਆਫਰ ਹੈ, ਆਫਰ ਹੈ।
ਜਿੰਨੇ ਮਰਜ਼ੀ। ਹਾਂਜੀ ਹਾਂਜੀ, ਜਿੰਨੇ ਮਰਜ਼ੀ ਲੈ ਲਓ। ਹਾਂਜੀ, 25,000 ਰੁਪਏ ਦੇ ਵਿੱਚ ਜਿੱਥੇ ਮਰਜ਼ੀ ਮੰਗਾ ਲਓ ਜੀ।
ਆਹ ਬੈੱਡ ਬਹੁਤ ਸ਼ਾਨਦਾਰ ਬਣਿਆ ਹੋਇਆ, ਬਹੁਤ ਅਲਟੀਮੇਟ ਬੈੱਡ ਬਣਿਆ, ਗੋਲਡਨ ਪਾਲਿਸ਼ ਹੋਈ ਹੈ ਇਹਤੇ ਸਾਰੀ, 2K polish ਹੋਈ ਹੈ, ਗਾਰੰਟੀ ਵਾਰੰਟੀ ਫੁੱਲ ਹੈ, ਹੈਂਡਲ ਤੱਕ ਵਧੀਆ ਲੱਗੇ ਹੋਏ ਆ।
ਕਿਆ ਬਾਤ ਆ
ਇਹ ਵੀ ਬੈੱਡ ਤੇ ਆਪਾਂ ਵਧੀਆ ਆਫਰ ਦੇ ਦੇਣਾ ਤੁਹਾਨੂੰ 35,000 ਰੁਪਏ ਦੇ ਵਿੱਚ ਸਾਰੇ ਬੈੱਡ ਦੀ ਪਰ ਟੋਟਲ ਲੈਂਪ ਲਵਾ ਸਕਦਾ ਗਾਹਕ, ਹੋਰ 2000 ਰੁਪਏ ਦਾ ਖਰਚਾ ਸਾਡਾ ਹੋ ਜੂ, Delivery free.
ਜੀ। ਜੀ। ਕਿਆ ਬਾਤ ਆ। ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੂੰ furniture ਚਾਹੀਦਾ, ਦੇਸ਼ 'ਚ ਚਾਹੀਦਾ, ਵਿਦੇਸ਼ 'ਚ ਚਾਹੀਦਾ, ਸਿੰਪਲ ਚਾਹੀਦਾ, ਫੈਂਸੀ ਚਾਹੀਦਾ, ਸੋਫਾ ਚਾਹੀਦਾ, ਮੇਜ਼ ਚਾਹੀਦਾ, ਟੇਬਲ ਚਾਹੀਦਾ, ਕੁਰਸੀ ਚਾਹੀਦੀ ਆ, ਜੋ ਵੀ ਚਾਹੀਦਾ ਤੁਸੀਂ ਸੱਜਣ ਦਾ ਜਸਕਰਨ ਸਿੰਘ ਖਾਲਸੇ ਦਾ ਨੰਬਰ ਨੋਟ ਕਰ ਲਓ।
ਹਾਂਜੀ।
ਮੱਲਣ ਦੇ ਵਿੱਚ ਸਿੰਘ furniture ਵਾਲੇ ਆ, ਨਿੱਕੇ ਜਿਹੇ ਪਿੰਡ ਦਾ ਮੁੰਡੇ ਨੇ ਨਾਂ ਚਮਕਾ ਕੇ ਅੰਬਰਾਂ ਤੱਕ ਪਹੁੰਚਦਾ ਕਰਤਾ। ਅੱਜ ਦੁਨੀਆ ਦੇਸ਼ ਵਿਦੇਸ਼ਾਂ 'ਚ ਗੱਲਾਂ ਕਰਦੀ ਆ। ਜੇ ਕਿਸੇ ਵੀ ਸੱਜਣ ਨੇ, ਡਿਲੀਵਰੀਆਂ ਹੋਈ ਜਾਂਦੀਆਂ ਬਾਈ, ਵਿਦੇਸ਼ਾਂ ਨੂੰ ਜਾਈ ਜਾਂਦੇ ਕੰਟੇਨਰ ਭਰ ਭਰ ਕੇ। ਜੇ ਕਿਸੇ ਵੀ ਸੱਜਣ ਨੇ ਸੰਪਰਕ ਕਰਨਾ, ਬਾਈ ਦਾ ਨੰਬਰ ਨੋਟ ਕਰ ਲਓ।
ਹਾਂਜੀ।